ਉੱਥੇ ਮੈਂ ਸਾਈਕਲ ਤੇ ਗਾਉਣ ਗਿਆ, ਸਾਈਕਲ ਧੁੱਪੇ ਖੜਾ ਸੀ, ਗਰਮੀ ਦਾ ਮੇਲਾ ਹੁੰਦਾ ਜੂਨ ਮਹੀਨੇ, ਤੇ ਜਦੋਂ ਮੈਂ ਆ ਕੇ ਸਾਈਕਲ ਤੇ ਐਡੀ ਮੇਰੇ ਕੋਲ ਡੇਢ ਫੁੱਟ ਦੀ ਮੇਰੇ ਕੋਲ ਸ਼ੀਲਡ, ਤੇ ਜੋ ਮੈਂ ਸਾਈਕਲ ਦੇਖਿਆ ਮੈਂ ਸਾਈਕਲ ਪੈਂਚਰ ਹੋਇਆ। ਠੀਕ ਆ, ਮੇਰਾ ਕਸੂਰ ਆ, ਜੇ ਕੋਈ ਮੇਰੇ ਨਾਲ ਮਾੜੀ ਕਰਦਾ ਮੈਂ ਕੁਛ ਨਹੀਂ ਕਹਿਣਾ, ਮੈਂ ਸਾਈਡ ਤੇ ਮੈਂ ਅੱਗੇ ਨਿਕਲ ਜਾਣਾ, ਤੇ ਉਹ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਇੱਕ ਚਲੋ ਮੇਰੀ ਟੀਮ ਵਧੀਆ ਮਿਲੀ, ਫਿਰ ਅਸੀਂ ਇੱਕ ਆਪਣਾ ਕੈਲੇ ਰਿਕਾਰਡਸ ਫਰਮ ਖੜਾ ਕੀਤਾ ਵੀ ਕਲਾਕਾਰ ਨੂੰ ਮੌਕਾ ਦਈਏ।
ਹੂੰ ਇਹ ਨਾਮ ਕਿਹਨੇ ਡਿਸਾਈਡ ਕੀਤਾ ਸੀ?
ਹਨਾ। ਅੱਜ ਕੱਲ੍ਹ ਕੀ ਕਹਿੰਦੇ ਨਾ ਵੀ ਬੜੇ ਮਾੜੇ ਦਿਨ ਆ ਗਏ, ਇੱਦਾਂ ਹੋ ਗਈ ਉੱਦਾਂ ਹੋ ਗਈ, ਮਰ ਜਾਓ, ਕੋਈ ਖੁਦਕੁਸ਼ੀ ਕਰ ਲਓ, ਪਰ ਕਾਹਦੇ ਲਈ? ਤੁਹਾਡੀ ਜ਼ਿੰਦਗੀ ਹੈ, ਸੰਘਰਸ਼ ਕਰੋ। ਅਸੀਂ ਅਕਸਰ ਕਈ ਵਾਰ ਸੋਚਦੇ ਹੁੰਦੇ ਹਾਂ, ਬਟੂ ਨੂੰ ਗੱਲ ਕਹੀਦੀ ਹੈ ਵੀ ਭਰਿਆ ਰਿਹਾ ਕਰ, ਇਹਨਾਂ ਰਿਸ਼ਤੇ ਚੱਲਦੇ ਆ, ਦੁਨੀਆਦਾਰੀ ਪੈਸੇ ਨਾਲ ਚੱਲਦੀ ਹੈ। ਡੋਲ ਜਾਵੇ ਜਿਹਦੇ ਪਿੱਛੇ ਬੰਦੇ ਦਾ ਈਮਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ।
ਸਤਿ ਸ਼੍ਰੀ ਅਕਾਲ ਜੀ, ਮੈਂ Nancy Arora, folk and beats channel ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਫਿਰ ਇੱਕ ਨਵੇਂ ਫਨਕਾਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੀ, ਜੋ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਪੁਰਾਣੇ ਗਾਇਕ, ਗੀਤਕਾਰ ਤੇ ਉਹਨਾਂ ਦੀ ਆਪਣੀ ਕੰਪਨੀ ਹੈ ਕੈਲੇ ਰਿਕਾਰਡਸ, ਤੇ ਉਹਨਾਂ ਦੇ ਤੁਹਾਨੂੰ ਰੂਬਰੂ ਕਰਵਾਉਣੀ ਹੈ, ਜੋ ਕਿ ਪ੍ਰੋਡਿਊਸਰ ਵੀ ਨੇ। ਤੇ ਆਓ ਹੋਰ ਜਾਣਦੇ ਆ ਕਿ ਉਹ ਹੋਰ ਕੀ ਕੀ ਪ੍ਰੋਫੈਸ਼ਨ ਦੇ ਵਿੱਚ ਕੰਮ ਕਰਦੇ ਆ, ਤੇ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਉਣੀ ਆ। ਸਵਾਗਤ ਕਰਦੀ ਹਾਂ ਉਹਨਾਂ ਦਾ, ਪਰਮ ਕੈਲੇ ਜੀ ਦਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਧੰਨਵਾਦ Folk & Beats ਚੈਨਲ ਵਾਲਿਆਂ ਦਾ ਕਿ ਜਿਨ੍ਹਾਂ ਨੇ ਰੇਮਿਆਂ ਭਰੀ ਜ਼ਿੰਦਗੀ ਵਿੱਚੋਂ ਕੁਝ ਪਲ ਸਾਡੇ ਸਾਂਝੇ ਕੀਤੇ ਨੇ। ਪੂਰੀ ਟੀਮ ਦਾ ਇੱਕ ਵਾਰ ਨੈਂਸੀ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ।
Thank you sir. ਹਾਂਜੀ ਸਰ, ਮੈਂ ਪਹਿਲਾਂ ਸਾਨੂੰ ਤੁਹਾਨੂੰ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੀ ਕਿ ਮੈਂ ਸੁਣਿਆ ਵਾ ਕਿ ਗਾਇਕੀ ਲਾਈਨ ਦੇ ਵਿੱਚ ਤੁਹਾਡਾ ਨਾਮ ਡਿਫਰੈਂਟ ਹੈ, ਉਹ ਕੀ ਨਾਮ ਹੈ ਤੁਹਾਡਾ?
ਵੈਸੇ ਮੇਰਾ ਪੂਰਾ ਨਾਮ ਪਰਮਜੀਤ ਤੇ ਗਾਇਕੀ ਲਾਈਨ ਦੇ ਵਿੱਚ ਮੇਰਾ ਨਾਮ ਪਰਮ ਕੈਲੇ, ਔਰ ਗੀਤਕਾਰ ਦੇ ਵਿੱਚ ਮੇਰਾ ਨਾਂ ਜਿਹੜਾ ਗੀਤਾਂ ਵਿੱਚ ਆਉਂਦਾ ਨਾਨਾ ਟਿੱਬੀ ਵਾਲਾ।
ਇੱਦਾਂ ਕਿਉਂ ਡਿਫਰੈਂਟ ਡਿਫਰੈਂਟ ਨਾਮ ਕਿਉਂ ਰੱਖੇ ਹੋਏ ਤੁਸੀਂ?
ਕਿਉਂਕਿ ਗੀਤਕਾਰ ਦੇ ਵਿੱਚ, ਗਾਇਕੀ ਦੇ ਵਿੱਚ, ਕਿਉਂਕਿ ਮੇਰਾ ਨਾਂ ਜਿਹੜਾ ਮੈਂ ਆਪਣੇ ਮੁਹੱਲੇ ਦਾ ਨਾਂ, ਆਪਣੇ ਸ਼ਹਿਰ ਦਾ ਨਾਂ ਉਹ ਵੀ ਜ਼ਿਕਰ ਕੀਤਾ, ਔਰ ਪਰਮ ਕੈਲੇ ਇੰਟਰਨੈਸ਼ਨਲ ਕਲਾਕਾਰ, ਇਸ ਕਰਕੇ ਪਰਮ ਕੈਲੇ ਰੱਖਿਆ।
ਹੂੰ ਹੂੰ ਤੇ ਤੁਹਾਨੂੰ ਸਰ ਕਿੰਨੇ ਸਾਲ ਹੋ ਗਏ ਇਸ ਗਾਇਕੀ ਲਾਈਨ ਦੇ ਵਿੱਚ?
ਲਗਭਗ ਮੈਨੂੰ ਤੀਹ ਕੁ ਸਾਲ ਹੋ ਗਏ, ਕਿਉਂਕਿ ਪਹਿਲਾਂ ਜਿੱਦਾਂ ਮੈਂ ਲਿਖਦਾ ਹੁੰਦਾ ਸੀ ਮਾੜਾ ਮੋਟਾ,
ਤੀਹ ਸਾਲ ਹੋ ਗਏ। ਹੂੰ
ਤੇ ਇੱਕ ਵਾਰ ਜਿੱਦਾਂ ਮੈਂ ਗੀਤ ਲਿਖੇ ਤਾਂ ਮੈਂ ਧਰਮਵੀਰ ਭਾਜੀ ਉਹਨੂੰ ਮੈਂ ਚਿੱਠੀ ਪਾਈ, ਕਾਰਡ ਪਾਇਆ ਸੀਗਾ, ਤੇ ਮੈਂ ਕਿਹਾ ਭਾਜੀ ਵੀ ਮੇਰੇ ਕੋਲ ਸਾਈਡ ਲਿਖੇ ਪਏ ਗੀਤ ਵੀ ਤੁਸੀਂ ਗਾ ਸਕਦੇ ਹੋ।
ਹੂੰ ਹੂੰ
ਤੇ ਉਹਨਾਂ ਦਾ ਮੈਨੂੰ ਕਾਰਡ ਆਇਆ ਸੀ ਵਾਪਸ, ਕਹਿੰਦਾ ਮੈਨੂੰ ਕਾਰਡ ਆਇਆ ਸੀਗਾ, ਉਦੋਂ ਪੱਚੀ ਰੁਪਏ ਦਾ ਕਾਰਡ ਹੁੰਦਾ ਸੀ।
ਹੂੰ
ਤੇ ਉਹਨੇ ਕਿਹਾ ਵੀ ਨਾਣੇ ਵੀਰ ਵੀ ਕਿਸੇ ਕੰਪਨੀ ਨਾਲ ਗੱਲ ਕਰੋ, ਵੀ ਅਸੀਂ ਤਾਂ ਕੰਪਨੀ ਸਾਨੂੰ ਐਗਰੀਮੈਂਟ ਕਰਦੀ ਆ, ਅਸੀਂ ਸਿੱਧੇ ਨਹੀਂ ਗੱਲ ਕਰ ਸਕਦੇ, ਵੀ ਤੁਸੀਂ ਕੰਪਨੀ ਨਾਲ ਗੱਲ ਕਰੋ।
ਹੂੰ ਹੂੰ
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਫਿਰ ਅਸੀਂ ਮੇਲੇ ਦੇਖਣੇ ਸ਼ੁਰੂ ਕੀਤੇ, ਫਿਰ ਹੌਲੀ ਹੌਲੀ ਜਿੱਦਾਂ ਸ਼ੌਂਕ ਸੀਗਾ ਗਾਉਣ ਲੱਗ ਪਏ। ਪਹਿਲਾਂ ਛੋਟੇ ਪ੍ਰੋਗਰਾਮ 'ਤੇ ਮੁਹੱਲੇ ਦੇ ਵਿੱਚ ਹੀ ਗਾਉਣਾ, ਹੌਲੀ ਹੌਲੀ ਕਲਾਕਾਰ ਦੇ ਵਿੱਚ ਬੈਠਣ ਉੱਠਣ ਲੱਗ ਪਏ, ਫਿਰ ਵੱਡੇ ਮੇਲਾ 'ਤੇ ਗਾਉਣਾ। ਫਿਰ ਮੇਰੇ ਉਸਤਾਦ ਜੀ ਜਨਾਬ ਗੁਲਾ ਗੁਲਜ਼ਾਰ ਮੁਹੰਮਦ ਜੀ ਭੁੱਲਾਰੇ ਵਾਲੇ, ਉਹਨਾਂ ਤੋਂ ਥੋੜ੍ਹੀ ਮੈਂ ਸੰਗਤ ਕੀਤੀ।
ਹੂੰ ਹੂੰ
ਫਿਰ ਹੌਲੀ ਹੌਲੀ ਅਸੀਂ ਕਲਾਕਾਰ ਦਾ ਮੈਂ ਕੋਰਸ ਬੋਲੇ, ਮੈਂ ਬਕਾਇਦਾ ਸਟੇਜ ਦਫ਼ਤਰ ਸਾਂਭੇ ਹੈ ਔਰ ਮੈਂ ਪਲੱਸ ਦਫ਼ਤਰ ਵਿੱਚ ਸੌਂਦਾ ਰਿਹਾ। ਇੱਕ ਟਾਈਮ ਵੀ ਰੋਟੀ ਖਾਧੀ ਹੈ ਮੈਂ, ਇੱਕ ਟਾਈਮ ਰੋਟੀ ਖਾਧੀ ਹੈ ਮੈਂ।
ਓਕੇ। ਹੂੰ
Struggle ਬਹੁਤ ਕੀਤਾ। ਚਲੋ ਅੱਜ ਮੈਂ ਪਰਮਾਤਮਾ ਦੀ ਕਿਰਪਾ ਆ, ਸਭ 'ਤੇ ਹੋਣੀ ਚਾਹੀਦੀ ਆ।
ਹੂੰ
ਕਹਿੰਦੇ ਨਾਨਕ ਦੀ ਵਾਰ ਜੋ ਚੱਲੇ ਲੱਗੇ ਨੇ ਤੱਤੀ ਵਾਰ, ਨੀਵੇਂ ਹੋ ਕੇ ਚੱਲੂਗੇ ਤਾਂ ਸਭ ਕੁਛ ਮਾਲਕ ਦਿੰਦਾ।
ਤੁਸੀਂ ਗੱਲ ਕੀਤੀ Struggle ਦੀ।
ਹਾਂਜੀ
ਹਰ ਇੱਕ ਬੰਦਾ ਜਦੋਂ ਉੱਠਦਾ ਵਾ ਤਾਂ ਉਹ Struggle ਬਹੁਤ ਲੰਬਾ ਤੱਕ ਲੈ ਕੇ ਜਾਂਦਾ ਵਾ ਕਿ ਬਹੁਤ ਔਖੇ ਔਖੇ ਰਾਸਤੇ ਉਹਨੂੰ ਦੇਖਣੇ ਪੈਂਦੇ ਆ, ਰਸਤੇ ਦੇ ਵਿੱਚ ਰੁਕਾਵਟਾਂ ਵੀ ਬਹੁਤ ਆਉਂਦੀਆਂ ਵਾ।
ਜੀ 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 ਜੀ।
ਤੁਸੀਂ ਜਿਹੜਾ ਆਪਣਾ Struggle time ਸੀਗਾ ਉਹ ਡਿਸਕਸ ਕਰੋ।
ਕਈ ਵਾਰ ਇੱਦਾਂ ਹੁੰਦੀ ਸੀ, ਅਸੀਂ ਸਾਈਕਲ 'ਤੇ ਜਾਂਦੇ ਹੁੰਦੇ ਸੀ।
ਹੂੰ
ਸਾਈਕਲ 'ਤੇ ਜਾਣਾ, ਕਈ ਵਾਰ ਟਾਈਮ ਹੀ ਨਹੀਂ ਮਿਲਣਾ ਸਾਰੀ ਸਾਰੀ ਦਿਹਾੜੀ, ਜੇ ਮਿਲਣਾ ਤਾਂ ਲੇਟ ਹੋ ਜਾਣਾ ਸੀ ਕਈ ਵਾਰੀ। ਇੱਕ ਵਾਰ ਅਸੀਂ
ਪ੍ਰੋਗਰਾਮ 'ਤੇ ਜਾਂਦੇ ਸੀ, ਟਾਈਮ ਨਹੀਂ ਸੀ ਦਿੰਦੇ।
ਕਈ ਨਹੀਂ ਟਾਈਮ 'ਚ ਕਲਾਕਾਰ ਇੰਨੇ ਹੁੰਦੇ ਸੀਗੇ।
ਓਕੇ, ਉਹੀ ਨਾ, ਉੱਥੇ ਕਲਾਕਾਰਾਂ ਦੇ ਕਰਕੇ ਪ੍ਰੋਗਰਾਮ 'ਚ ਟਾਈਮ ਨਹੀਂ ਸੀ ਮਿਲਦਾ ਗਾਣ ਦਾ।
ਅਤੇ ਇੱਕ ਵਾਰ ਅਸੀਂ ਹਾਂਜੀ ਉਦੋਂ ਮਿਲ ਉਦੋਂ ਚੱਲਦੇ ਸੀਗੇ। ਅਤੇ ਇੱਕ ਵਾਰ ਅਜਨੋਹੇ ਤੋਂ ਅਸੀਂ ਆ ਰਹੇ ਸੀ, ਮੇਰੇ ਨਾਲ ਸੀਗਾ ਸਾਬੀ ਬੈਟ ਸਿੰਘ ਮੁੰਡਾ।
ਹੂੰ ਓਕੇ।
ਅਸੀਂ ਅਜਨੋਹੇ ਤੋਂ ਤੁਰ ਕੇ ਆਏ ਪੰਜ ਪੰਜ ਤੋਂ ਉੱਥੋਂ ਫਿਰ ਟਰਾਲੀ ਦੇ ਉੱਤੇ ਅਸੀਂ ਬਹਿ ਕੇ ਫਗਵਾੜੇ ਪਹੁੰਚੇ।
ਹੂੰ ਅੱਛਾ।
ਇਹੋ ਜਿਹੀ Struggle ਕੀਤੀ ਹੈ। ਇੱਕ ਵਾਰ ਪੱਦੀ ਜਗੀਰ ਮੇਲਾ ਸੀਗਾ, ਉੱਥੇ ਮੈਂ ਸਾਈਕਲ 'ਤੇ ਗਾਉਣ ਗਿਆ।
ਹੂੰ ਹੂੰ
ਸਾਈਕਲ ਧੁੱਪੇ ਖੜ੍ਹਾ ਸੀ, ਗਰਮੀ ਦਾ ਮੇਲਾ ਹੁੰਦਾ ਜੂਨ ਮਹੀਨੇ। ਅਤੇ ਜਦੋਂ ਮੈਂ ਆ ਕੇ ਸਾਈਕਲ 'ਤੇ ਐਡੀ ਮੇਰੇ ਕੋਲ ਡੇਢ ਫੁੱਟ ਦੀ ਮੇਰੇ ਕੋਲ ਸ਼ੀਲਡ, ਅਤੇ ਜੋ ਮੈਂ ਸਾਈਕਲ ਦੇਖਿਆ ਮੈਂ ਸਾਈਕਲ ਪੈਂਚਰ ਹੋਇਆ।
ਹੂੰ ਹੂੰ
ਚਲੋ ਉੱਥੋਂ ਮੈਂ ਤੁਰਿਆ, ਤੁਰ ਕੇ ਗਹੌਰ ਤੱਕ ਆਇਆ, ਉੱਥੋਂ ਮੈਂ ਸਾਈਕਲ ਦਾ ਪੈਂਚਰ ਲਵਾਇਆ, ਫਿਰ ਮੈਂ ਫਗਵਾੜੇ ਆਇਆ। ਅਸੀਂ ਅੱਜ ਠੀਕ ਆ, ਅਸੀਂ ਲੋਕੀ ਸਾਨੂੰ ਜਾਣਦੇ ਆ ਵੀ ਖਰਿਆ ਕਿਤੇ ਇਕੱਲੇ ਤਰੱਕੀ ਕਰ ਲਈ ਨਾ, ਵੀ ਬਾਹਰ ਚਲੇ ਗਏ ਪੈਸਾ ਕਮਾ ਕੇ, ਵੀ ਪੈਸਾ ਲਾ ਰਹੇ ਆ।
ਹੂੰ
ਨਹੀਂ, ਅਸੀਂ ਸਾਡਾ ਪਿਛਲਾ ਵੀ ਦੇਖੋ ਨਾ, ਇੱਕ ਟਾਈਮ ਦੀ ਰੋਟੀ ਖਾਧੀ ਆ।
ਹੂੰ
ਮੈਂ ਕਲਾਕਾਰ ਨਾਲ ਐਜ਼ ਏ ਅਸੀਂ ਮੈਂ ਜਾਗੋ 'ਤੇ ਬੋਲੀਆਂ ਪਾਉਣ ਜਾਂਦੇ ਰਹੇ ਸੀ।
ਅੱਛਾ।
ਮੇਰਾ ਵੀਰ ਪੰਮੀ ਢੋਲੀ ਆ, ਅਸੀਂ ਜਾਗੋਆਂ ਦੇ ਮੈਨੂੰ ਡੇਢ ਸੌ ਰੁਪਏ ਦਿੰਦਾ ਹੁੰਦਾ ਸੀ ਰਾਤ ਨੂੰ ਜਾਗੋ 'ਤੇ ਜਾਣ ਦਾ, ਨਾਲ ਪੈਸੇ ਫੜਨੇ ਨਾਲ ਬੋਲੀਆਂ ਪਾਉਣੀਆਂ, ਅਤੇ ਸਾਡਾ ਕੰਮ ਵਧੀਆ ਚੱਲਦਾ ਸੀ।
ਹੂੰ
ਕਿਉਂ ਮੈਂ ਸੁਣ
ਇਹ ਕਿੰਨੇ ਸਾਲ ਪਹਿਲਾਂ ਦੀ ਗੱਲ ਆ? ਡੇਢ ਸੌ ਰੁਪਇਆ ਉਦੋਂ ਵਧੀਆ ਜ਼ਿਆਦਾ ਹੁੰਦਾ ਹੋਣਾ ਨਾ।
ਇਹ ਬਾਈ ਤੇਈ ਸਾਲ ਪਹਿਲਾਂ ਦੀ ਗੱਲਾਂ ਹੈ, ਬਾਈ ਤੇਈ ਸਾਲ ਪਹਿਲਾਂ ਦੀਆਂ ਗੱਲਾਂ ਹੈ।
ਬਾਈ ਤੇਈ ਸਾਲ ਪਹਿਲਾਂ ਦੀ ਗੱਲਾਂ, ਓਕੇ।
ਉਹਦਾ ਡੇਢ ਸੌ ਰੁਪਇਆ ਵੀ ਸਾਨੂੰ ਅਸੀਂ ਕਹਿੰਦੇ ਲੈ ਦਿਹਾੜੀ ਲੱਗ ਗਈ ਰਾਤ ਨੂੰ, ਆ ਕੇ ਫਿਰ ਦਫ਼ਤਰ ਸੌਂ ਜਾਣਾ ਸੀ।
ਹੂੰ
ਫਿਰ ਲੋਕਾਂ ਨਾਲ ਮੈਂ ਜਾਗਰਣ 'ਤੇ ਕੋਰਸ ਕਰਨ ਜਾਣਾ, ਕੋਰਸ ਕਰਨੇ ਹੈ ਨਾ। ਬਾਕੀ ਕਈ ਵਾਰੀ ਅਸੀਂ ਵੀ ਕਹਿ ਲਓ ਪੈਸੇ ਫੜਨ ਵੀ ਚਲੇ ਜਾਂਦੇ ਹੁੰਦੇ ਸੀ, ਕਿਉਂਕਿ ਸਾਡਾ ਕੰਮ ਸੀ।
ਹੂੰ
ਹੈ ਨਾ। ਇਸ ਵਿੱਚ ਮਿਹਨਤ ਜ਼ਰੂਰੀ ਹੁੰਦੀ ਹੈ, ਫਿਰ ਮਿਹਨਤ ਰੰਗ ਵੀ ਲੈ ਕੇ ਆਉਂਦੀ ਨਾ, ਕਿਉਂਕਿ ਇਹ ਲਾਈਨ ਐਸੀ ਹੈ ਗਾਇਕੀ ਦੀ, ਮਿਹਨਤ ਕਰੋਗੇ ਫਿਰ।
ਹੂੰ
ਹੁਣ ਜੇ ਆਪਾਂ ਕਈ ਵਾਰ ਕਹਿੰਦੇ ਆ ਯਾਰ ਇਸ ਲਾਈਨ ਦੇ ਬੰਦੇ ਚੰਗੇ ਨਹੀਂ ਹੈਗੇ ਨਾ, ਮਾੜੇ ਚੰਗੇ, ਇਹ ਤੁਹਾਡਾ ਤਜਰਬਾ ਦੱਸਦਾ।
ਹੂੰ ਹੂੰ
ਚਲੋ ਆਪਾਂ ਚੱਲਦੇ ਪਏ ਆ, ਕੋਈ ਆਪਾਂ ਨਾਲ ਚੰਗਾ ਵੀ ਹੁੰਦਾ ਬੰਦਾ, ਮਾੜਾ ਵੀ ਹੁੰਦਾ, ਹੈ ਨਾ।
ਹੂੰ
ਠੀਕ ਆ, ਮੇਰਾ ਕਸੂਰ ਆ, ਜੇ ਕੋਈ ਮੇਰੇ ਨਾਲ ਮਾੜੀ ਕਰਦਾ ਮੈਂ ਕੁਛ ਨਹੀਂ ਕਹਿਣਾ, ਮੈਂ ਸਾਈਡ ਤੋਂ ਮੈਂ ਅੱਗੇ ਨਿਕਲ ਜਾਣਾ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰਦਾ, ਕਿਉਂਕਿ ਰੁਕਣਾ ਇਹਦੇ ਵਿੱਚ ਨਹੀਂ ਹੈਗਾ।
ਹੂੰ
ਤੁਸੀਂ ਚੱਲਦੇ ਰਹੋ ਬਸ, ਇੱਕ ਦਿਨ ਮੰਜ਼ਿਲ ਮਿਲੇਗੀ ਨਾ, ਇੱਕ ਦਿਨ ਮੰਜ਼ਿਲ ਮਿਲੇਗੀ।
ਹੂੰ
ਸੋ ਅੱਜ ਮਿਲੀ ਹੈ, ਕਿਉਂਕਿ ਇਸ ਲਾਈਨ ਦੇ ਵਿੱਚ ਪੈਸਾ ਬਹੁਤ ਜ਼ਰੂਰੀ ਹੈ।
ਜਿਹੜਾ ਮਾੜਾ ਵਕਤ ਤੁਸੀਂ ਦੇਖਿਆ, ਉਸ ਤੋਂ ਬਾਅਦ ਚੰਗਾ ਟਾਈਮ ਕਿੱਦਾਂ ਆਇਆ?
ਚੰਗਾ ਟਾਈਮ ਫਿਰ ਮੈਂ ਚਲ ਗਿਆ ਵਿਦੇਸ਼ ਚਲੇ ਗਿਆ, ਉੱਥੇ ਮਿਹਨਤ ਕੀਤੀ।
ਓਕੇ, ਉਹ ਫਿਰ ਕਿਹਨੇ ਹੈਲਪ ਕੀਤੀ ਤੁਹਾਡੀ?
ਉਹ ਮੇਰੇ ਬ੍ਰਦਰ, ਮੇਰੇ ਛੋਟੇ ਬ੍ਰਦਰ ਨੇ। ਔਰ ਉਸ ਤੋਂ ਬਾਅਦ ਦਸ ਸਾਲ ਮੈਂ ਗਾਇਬ ਰਿਹਾ ਇਸ ਇਸ ਲਾਈਨ ਦੇ ਵਿੱਚੋਂ, ਇੰਡਸਟਰੀ 'ਚ ਮੈਂ ਗਾਇਬ ਰਿਹਾ।
ਇਸ ਇੰਡਸਟਰੀ ਤੋਂ ਦੂਰ ਰਿਹਾ। ਹੂੰ
ਆਉਣਾ ਤੇ ਇੱਕ ਦੋ ਕਲਾਕਾਰ ਨੂੰ ਮੈਂ ਮਿਲਣਾ, ਫਿਰ ਮੈਂ ਚਲੇ ਜਾਣਾ। ਫਿਰ ਕਰੋਨਾ ਟਾਈਮ ਦੇ ਵਿੱਚ ਜਦੋਂ ਕਰੋਨਾ ਹੋਇਆ ਤੇ ਅਸੀਂ ਇੱਕ ਸੰਸਥਾ ਬਣਾਈ, ਸੁਰ ਸੰਗੀਤ ਕਲਾ ਮੰਚ,
ਹੂੰ ਹੂੰ
ਤੇ ਅਸੀਂ ਫਿਰ ਉੱਥੋਂ ਹੈਲਪ ਭੇਜਦੇ ਸੀਗੇ। ਫਿਰ ਜਿਹੜੇ ਮਿਊਜ਼ੀਸ਼ੀਅਨ, ਓਨਲੀ ਮਿਊਜ਼ੀਸ਼ੀਅਨ, ਫਿਰ ਪ੍ਰੋਗਰਾਮ ਤਾਂ ਬੰਦ ਸੀਗੇ, ਓਨਲੀ ਉਹਨਾਂ ਰਾਸ਼ਨ, ਚਲੋ ਕਹੀਦਾ ਵੀ ਚਲੋ ਕੋਈ ਭੁੱਖਾ ਨਾ ਸੋਵੇ,
ਹੂੰ ਕਿਉਂਕਿ ਤੁਸੀਂ ਨਾ ਉਹ ਮਾੜਾ ਵਕਤ ਦੇਖਿਆ ਸੀ, ਇਸ ਕਰਕੇ ਤੁਹਾਨੂੰ ਪਤਾ ਸੀਗਾ ਕਿ ਉਹਨਾਂ ਤੇ ਕੀ ਬੀਤ ਰਹੀ ਹੋਣੀ ਹੈ ਟਾਈਮ।
ਠੀਕ ਹੈ, ਇਸ ਕਰਕੇ ਹਾਂਜੀ। ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਇੱਕ ਚਲੋ ਮੇਰੀ ਟੀਮ ਵਧੀਆ ਮਿਲੀ, ਫਿਰ ਅਸੀਂ ਇੱਕ ਆਪਣਾ ਕੈਲੀ ਰਿਕਾਰਡਸ ਫਰਮ ਖੜ੍ਹਾ ਕੀਤਾ ਵੀ ਕਲਾਕਾਰ ਨੂੰ ਮੌਕਾ ਦੇਈਏ, ਹੈ ਨਾ।
ਹੂੰ ਇਹ ਨਾਮ ਕਿਹਨੇ ਡਿਸਾਈਡ ਕੀਤਾ ਸੀਗਾ?
ਕੈਲੀ ਰਿਕਾਰਡਸ ਇੱਕ ਖੁਦ ਮੈਂ ਕੀਤਾ ਸੀ ਕੈਲੀ ਰਿਕਾਰਡਸ, ਹਾਂਜੀ, ਕਿਉਂਕਿ ਸਾਡਾ ਜਿਹੜਾ ਗੋਤ ਹੈ ਨਾ ਕੈਲੇ ਆ, ਤੇ ਮੈਂ ਕਿਹਾ ਚਲੋ ਗੋਤ ਦੇ ਨਾਂ 'ਤੇ ਅਸੀਂ ਕਰੀਏ ਬਾਬੇ ਦੇ।
ਹੂੰ ਤੁਸੀਂ ਕੀਤਾ ਸੀਗਾ। ਹੂੰ ਫਿਰ ਕਿੱਦਾਂ ਦਾ ਰਿਸਪੌਂਸ ਮਿਲਿਆ ਇਸ ਜਿਹੜੀ ਕੰਪਨੀ ਨੂੰ ਤੁਸੀਂ?
ਤੇ ਰਿਸਪੌਂਸ ਬਹੁਤ ਵਧੀਆ ਮਿਲਿਆ ਤੇ ਕਾਫੀ ਮੇਰਾ ਖਿਆਲ ਬਵੰਜਾ ਤਰਵੰਜਾ Song ਆ ਚੁੱਕੇ ਆ।
ਕਿਸ ਟਾਈਪ ਦੇ ਗਾਣੇ ਆਪਣੀ ਕੰਪਨੀ 'ਚ ਤੁਸੀਂ ਰਿਲੀਜ਼ ਕਰਨਾ ਪਸੰਦ ਕਰਦੇ ਹੋ?
ਆਨਲੀ ਧਾਰਮਿਕ, ਸੂਫੀ ਗੀਤ, ਸੱਭਿਆਚਾਰਕ ਗੀਤ, ਪਰਿਵਾਰਕ ਗੀਤ, ਜਾਂ ਅਸੀਂ ਗੀਤ ਆਪਣੇ ਪਰਿਵਾਰ ਦੇ ਵਿੱਚ ਸੁਣ ਸਕੀਏ ਵੀ ਇਹੋ ਜਿਹਾ ਗੀਤ, ਇਹੋ ਜਿਹਾ, ਕਿਉਂਕਿ ਮੇਰਾ ਗੀਤ ਪੈਸਾ ਪੈਸਾ, ਕਿਉਂਕਿ ਪੈਸੇ ਤੋਂ ਬਿਨਾਂ ਅੱਜ ਕੱਲ੍ਹ ਜ਼ਿੰਦਗੀ ਨਹੀਂ।
ਸੱਭਿਆਚਾਰ। ਹੂੰ
ਕਈ ਕਹਿੰਦੇ ਨਾ ਵੀ ਯਾਰ ਕੋ ਪੈਸਾ ਆ ਗਿਆ ਹੈ ਨਾ, ਆਕੜ ਹੋ ਗਈ, ਵੀ ਪੈਸਾ ਕਮਾਉਣਾ ਪੈਂਦਾ, ਪੈਸੇ ਨਾਲ ਬੰਦੇ ਕਮਾਉਣੇ ਪੈਂਦੇ ਆ।
ਹੂੰ ਹੂੰ
ਇਕੱਲਾ ਪੈਸਾ ਵੀ ਨਹੀਂ ਕੰਮ ਆਉਂਦਾ, ਨਾਲ ਤੁਹਾਡੇ ਬੰਦੇ ਹੋਣੇ ਚਾਹੀਦੇ ਆ। ਜੇ ਤੁਹਾਡੇ ਕੋਲ ਪੈਸਾ ਆ, ਤੁਹਾਡੀ ਟੀਮ ਹੋਣੀ ਚਾਹੀਦੀ ਹੈ, ਫਿਰ ਤੁਸੀਂ ਕੰਮ ਕਰ ਸਕਦੇ।
ਹੂੰ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਕੱਲ੍ਹ ਦੇ ਟਾਈਮ 'ਚ ਪੈਸਾ ਪਹਿਲਾਂ ਇੰਪੋਰਟੈਂਟ ਆ, ਫਿਰ ਤੁਸੀਂ ਕੁਝ ਸੋਚਿਆ ਹੋਣਾ ਪੈਸੇ ਨਾਲ ਰਿਲੇਟਿਡ ਕੋਈ ਗਾਣਾ ਲਿਖਿਆ ਜਾਂ ਗਾਇਆ ਹੋਵੇ?
ਹਾਂਜੀ ਹਾਂਜੀ ਹਾਂਜੀ, ਇਹ ਮੇਰਾ ਪਿਛਲੇ ਸਾਲ ਗਾਣਾ ਸੀਗਾ ਸਾਡੇ ਮੱਖਣ ਮਤਵਾਲਾ ਮੇਟਾ ਤੋਂ, ਉਹਨਾਂ ਦਾ Song ਸੀਗਾ ਲਿਖਿਆ ਪੈਸਾ ਪੈਸਾ, ਦੋ ਲਾਈਨਾਂ ਮੈਂ।
ਹੂੰ ਹਾਂਜੀ ਹਾਂਜੀ, ਮੈਂ ਉਹੀ ਕਹਿ ਰਹੀ ਕਿ ਗਾ ਕੇ ਸੁਣਾਈਆਂ ਜਾਣ ਤਾਂ ਜ਼ਿਆਦਾ ਵਧੀਆ।
ਡੋਲ ਜਾਵੇ ਜਿਹਦੇ ਪਿੱਛੇ ਬੰਦੇ ਦਾ ਈਮਾਨ ਏ, ਡੋਲ ਜਾਵੇ ਜਿਹਦੇ ਪਿੱਛੇ ਬੰਦੇ ਦਾ ਈਮਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ। ਇੱਕ ਰੱਬ ਉਹ ਜਿਹੜਾ ਕਿਸੇ ਨਹੀਂ ਉਹ ਤੱਕਿਆ, ਕਿੱਥੇ ਰਹਿੰਦਾ ਕਿਹੋ ਜਿਹਾ ਕਿਸੇ ਨਹੀਂ ਉਹ ਦੱਸਿਆ।
ਪਿੰਡ ਵਿੱਚ ਵਸੇ ਜਾਂ ਸ਼ਹਿਰ 'ਚ ਮਕਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ, ਇਸ ਦੁਨੀਆ ਦੇ ਵਿੱਚ ਪੈਸਾ ਭਗਵਾਨ ਏ। ਇਸ ਪੈਸਾ ਪੈਸਾ ਸੌਂਗ
ਬਹੁਤ ਹੀ ਪਿਆਰਾ ਗਾਣਾ ਲਿਖਿਆ ਵੀ ਆ ਤੇ ਗਾਇਆ ਵੀ ਆ, ਕਿਉਂਕਿ ਅੱਜ ਕੱਲ੍ਹ ਦਾ ਜੋ ਟਾਈਮ ਚੱਲ ਰਿਹਾ ਨਾ, ਉਹ ਤਾਂ ਇਹੀ ਬਸ ਚੱਲ ਰਿਹਾ ਵਾ ਕਿ ਪੈਸੇ ਨੂੰ ਸੱਚੀ ਭਗਵਾਨ ਮੰਨਿਆ ਜਾ ਰਿਹਾ, ਰਿਸ਼ਤੇਦਾਰੀ ਤਾਂ ਸਭ ਖਤਮ ਹੋ ਹੀ ਗਈ ਆ।
ਤੇ ਸਾਡੀ ਆਪਣੀ ਕੰਪਨੀ 'ਚ ਹੈ। ਦੇਖੋ ਜੀ, ਪੈਸੇ ਨਾਲ ਰਿਸ਼ਤੇ ਹੈ, ਜੇਬ 'ਚ ਪੈਸਾ, ਤੁਸੀਂ ਦੇਖੋ ਪੈਸਾ ਇੰਪੋਰਟੈਂਟ ਹੈ।
ਹੂੰ
ਤੁਸੀਂ ਹਸਪੀਟਲ ਜਾਣਾ, ਪੈਸਾ, ਜ਼ਿੰਦਗੀ ਦੇ ਸਾਹ ਖਰੀਦਦੇ ਅਸੀਂ, ਪੈਸਾ, ਪੈਸਾ ਇੰਪੋਰਟੈਂਟ ਹੈ, ਹਰੇਕ ਜਗ੍ਹਾ ਪੈਸਾ।
ਹੂੰ ਹੂੰ
ਕਹਿੰਦੇ ਨਹੀਂ ਵੀ ਜੇਬ ਭਰੀ ਹੈ ਨਾ, ਅਸੀਂ ਅਕਸਰ ਕਈ ਵਾਰ ਸੋਚਦੇ ਹੁੰਦੇ ਹਾਂ, ਬਟੂਏ ਨੂੰ ਗੱਲ ਕਹੀਦੀ ਹੈ ਵੀ ਭਰਿਆ ਰਿਹਾ ਕਰ, ਇਹ ਨਾਲ ਰਿਸ਼ਤੇ ਚੱਲਦੇ ਆ, ਦੁਨੀਆਦਾਰੀ ਪੈਸੇ ਨਾਲ ਚੱਲਦੀ ਹੈ।
ਹੂੰ
ਕਹਿ ਦਿੰਦੇ ਵੀ ਖਾਲੀ ਹੱਥ ਆਇਆ ਤੂੰ ਖਾਲੀ ਹੱਥ ਜਾਣਾ, ਪਰ ਪੈਸਾ ਵੀ ਜ਼ਰੂਰੀ ਨਾ।
ਹੂੰ
ਪੈਸਾ ਕਮਾਵਾਂਗੇ ਤਾਂ ਸ਼ੌਂਕ ਪੂਰੇ ਕਰਾਂਗੇ, ਜੇ ਪੈਸੇ ਨਹੀਂ ਆਪਾਂ ਕਮਾਉਣ। ਕਈ ਕਹਿੰਦੇ ਵੀ ਮਾਇਆ ਹੱਥਾਂ ਦੀ ਮੈਲ ਆ, ਕਈ ਕਹਿੰਦਾ ਵੀ ਮੈਲ ਤਾਂ ਉਹਦੇ ਜੰਮਣੀ ਜਿਹਨੇ ਪੈਸਾ ਕਮਾਉਣਾ।
ਤੁਸੀਂ ਜਦੋਂ ਇੰਨੀ ਮਿਹਨਤ ਕੀਤੀ, ਇੰਨਾ Struggle ਕੀਤਾ, ਉਸ ਟਾਈਮ ਤੁਹਾਡੇ ਮਨ ਦੇ ਵਿੱਚ ਕਦੇ ਵੀ ਇੰਨਾ ਇੱਦਾਂ ਇੱਦਾਂ ਨਹੀਂ ਆਇਆ ਕਿ ਟੁੱਟ ਚੁੱਕੇ ਹੋਵੋ ਤੇ ਸੋਚਿਆ ਹੋਵੇ ਕਿ ਨਹੀਂ?
ਨਹੀਂ, ਮੈਂ ਕਦੇ ਵੀ ਨਹੀਂ, ਮੈਂ ਤੁਹਾਨੂੰ ਦੱਸੀ ਹੈ ਨਾ,
ਫਿਰ ਵੀ ਹਿੰਮਤ ਰੱਖੀ।
ਕਿਉਂਕਿ ਜਿੱਦਾਂ ਨਾ ਮੇਰੀ ਸੋਚ ਹੈ, ਕਿਉਂਕਿ ਮੈਂ ਜਦ ਸੂਫੀ ਜਿੱਦਾਂ ਦਰਬਾਰਾਂ 'ਤੇ ਬਹੁਤ ਰਹਿੰਦਾ ਸੀ,
ਹੂੰ ਹੂੰ
ਇੱਕੋ ਹੀ ਗੱਲ ਸੋਚੀਦੀ ਸੀ, ਹੌਸਲਾ ਨਹੀਂ ਛੱਡਣਾ, ਹੌਸਲਾ ਕਰ। ਅੱਜ ਕੱਲ੍ਹ ਕੀ ਕਹਿੰਦੇ ਨਾ ਵੀ ਬੜੇ ਮਾੜੇ ਦਿਨ ਆ ਗਏ, ਇੱਦਾਂ ਹੋ ਉੱਦਾਂ ਮਰ ਜਾਓ, ਕੋਈ ਖੁਦਕੁਸ਼ੀ ਕਰ ਲਓ, ਪਰ ਕਾਹਦੇ ਲਈ?
ਹੂੰ
ਤੁਹਾਡੀ ਜ਼ਿੰਦਗੀ ਹੈ, ਸੰਘਰਸ਼ ਕਰੋ, ਮੰਜ਼ਿਲ ਮਿਲੇਗੀ ਨਾ।
ਹੂੰ
ਸੰਘਰਸ਼ ਕਰੋਗੇ ਤਾਂ ਮੰਜ਼ਿਲ ਮਿਲੇਗੀ, ਵਿਹਲੇ ਬੈਠੇ ਥੋੜ੍ਹੀ ਪੂਰੀਆਂ ਪੈਣੀ ਹੈ। ਸੋ ਅੱਜ ਅਸੀਂ ਠੀਕ ਆ, ਮੇਰੀ ਵਧੀਆ ਟੀਮ ਹੈ, ਕੰਮ ਕਰਦੇ।
ਤੁਹਾਡੀ ਆਪਣੀ ਕੰਪਨੀ 'ਚੋਂ ਆਪਣੇ ਕਿੰਨੇ ਗਾਣੇ ਤੁਸੀਂ ਰਿਕਾਰਡ ਕੀਤੇ ਆ ਜਾਂ ਫਿਰ ਲਾਂਚ ਕੀਤੇ ਆ, ਰਿਲੀਜ਼ ਕੀਤੇ ਆ?
ਨਹੀਂ, ਮੇਰੇ ਕੋਲ ਬਵੰਜਾ ਕੁ ਗਾਣੇ ਅਸੀਂ ਹੋਰ ਕਲਾਕਾਰਾਂ ਦੇ ਕੀਤੇ ਆ, ਅਤੇ ਮੇਰਾ ਇੱਕ ਪੈਸਾ ਪੈਸਾ ਪਿਛਲੇ ਸਾਲ ਆਇਆ ਸੀਗਾ, ਅਤੇ ਇੱਕ ਲੇਟੈਸਟ ਆਇਆ ਨਵਾਂ ਆਇਆ ਦਾ ਟਰੂ, ਹਾਂ ਦਾ ਟਰੂ ਚੱਲ ਰਿਹਾ ਮਾਰਕੀਟ ਦੇ ਵਿੱਚ, ਉਹ ਪੱਚੀ ਬਾਰਾਂ ਪੱਚੀ ਨੂੰ ਰਿਲੀਜ਼ ਕੀਤਾ ਸੀ ਕੱਲ੍ਹ।
ਹੂੰ ਨਵਾਂ ਆ ਰਿਹਾ ਲੇਟੈਸਟ। ਓਕੇ
ਇੱਕ ਹੋਰ ਨਵਾਂ ਆ ਰਿਹਾ ਸਾਡਾ ਸਰਦਾਰੀ Song, ਉਹ ਜਿਸ ਨੂੰ ਲਿਖਿਆ ਹੈ ਬਹੁਤ ਹੀ ਇੰਟਰਨੈਸ਼ਨਲ ਕਲਾਕਾਰ ਗੀਤਕਾਰ ਭਾਜੀ ਗੁਰਮੁਖ ਲੋਹਾਰ ਜੀ, ਮੱਖਣ ਲੋਹਾਰ ਜੀ ਬ੍ਰਦਰ ਨੇ, ਉਹਨਾਂ ਲਿਖਿਆ ਹੈ ਗੀਤ।
ਓਕੇ। ਤੇ ਜਿੱਦਾਂ ਤੁਸੀਂ ਆਪ ਵੀ ਰਾਈਟਰ ਹੋ, ਲਿਖਦੇ ਹੋ, ਤੁਸੀਂ ਕਿਸ ਟਾਈਪ ਦੇ ਗਾਣੇ ਲਿਖਦੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਵੈਸੇ ਹੁਣ ਤਾਂ ਮੈਂ ਛੱਡ ਹੀ ਦਿੱਤਾ, ਕਿਉਂਕਿ ਮੇਰਾ ਜਿਹੜੇ ਪੁਰਾ ਹੁਣ ਟਾਈਮ ਨਹੀਂ ਮਿਲਦਾ, ਕਿ ਮੇਰੇ ਪੁਰਾਣੇ ਸੱਜਣ ਮਿੱਤਰ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਗੀਤ ਅਸੀਂ ਬਸ ਕਰਦੇ ਹਾਂ।
ਟਾਈਮ ਨਹੀਂ ਮਿਲਦਾ। ਹੂੰ
ਹੁਣ ਪਿੱਛੇ ਜੇ ਮੇਰਾ ਮਿੱਤਰ ਮਲੇਸ਼ੀਆ ਤੋਂ ਆਇਆ, ਪੈਂਤੀ ਪੱਚੀ ਕੁ ਸਾਲ ਬਾਅਦ ਅਸੀਂ ਮਿਲੇ ਆ, ਮੈਂ ਵੀਡੀਓ ਪਾਈ ਫੇਸਬੁੱਕ 'ਤੇ, ਅਤੇ ਉਹਨੂੰ ਮੈਂ ਕਾਫੀ ਉਹਦੇ ਮੈਂ ਗਾਣੇ ਕੀਤੇ ਆ, ਕਿਉਂਕਿ ਕੰਪਨੀ ਹੈ ਵੀ ਗੀਤਕਾਰ ਤੋਂ ਗੀਤ ਕਰਨੇ, ਤਾਂ ਅੱਜ ਕਈ ਕਲਾਕਾਰ ਕਹਿੰਦੇ ਵੀ ਪੈਸਾ ਖਰਚ ਸਕਦੇ ਤਾਂ ਪਰ ਕਰ ਲਾ, ਪਰ ਨਹੀਂ, ਅਸੀਂ ਨਹੀਂ ਕਹੀਦਾ ਕੋਈ ਗੱਲ, ਜਿੰਨੇ ਜੋਗੇ ਹੈਗੇ ਆ ਆਪਾਂ ਕਰਦੇ ਵੀ ਹੈਲਪ ਕਰੀਦੀ ਹੈ।
ਹੂੰ। ਤੇ ਬਾਹਰ ਕੀ ਕਰਦੇ ਹੋ ਤੁਸੀਂ?
ਬਾਹਰ ਅਸੀਂ ਹਾਰਡ ਵਰਕ ਕਰਦੇ ਹਾਂ, ਸਾਡਾ ਕੰਮ ਹੈ, ਮੈਗਜ਼ੀਨ ਦਾ ਕੰਮ ਕਰਦਾ ਮੈਂ।
ਫਿਰ ਉਹਨਾਂ ਪੈਸਿਆਂ ਦੇ ਨਾਲ ਹੀ ਤੁਸੀਂ ਆਪਣੀ ਇਸ ਕੰਪਨੀ ਦਾ ਕੰਮ ਕਰਦੇ ਆ?
ਹਾਂਜੀ।
ਕੰਪਨੀ ਦਾ ਕੰਮ ਇੱਥੇ ਹੀ ਚੱਲਦਾ ਕਿ ਬਾਹਰ ਵੀ ਕਰਦੇ ਹੋ ਤੁਸੀਂ?
ਨਹੀਂ, ਬਾਹਰ ਨਹੀਂ, ਇੱਥੇ
ਬਾਹਰ ਨਹੀਂ ਕਰਦੇ? ਕੋਈ ਆਪਣਾ ਸ਼ੂਟ ਨਹੀਂ ਬਾਹਰ ਕੀਤਾ ਤੁਸੀਂ?
ਨਾ, ਉੱਥੇ ਟਾਈਮ ਹੀ ਨਹੀਂ, ਉੱਥੇ ਟਾਈਮ ਨਹੀਂ ਹੈਗਾ।
ਉੱਥੇ ਟਾਈਮ ਨਹੀਂ ਹੈਗਾ।
ਹਾਂ, ਉੱਥੇ ਜਿੱਦਾਂ ਧਾਰਮਿਕ ਕਰਦੇ ਆ, ਜਿੱਦਾਂ ਜਾਗਰਣ ਹੁੰਦੇ ਆ, ਸਾਡੇ ਜਾਗਰਣ ਹੁੰਦਾ ਹੈ, ਚੌਂਕੀ ਹੁੰਦੀ ਹੈ, ਹਾਜ਼ਰੀ ਲਾ ਲਈਦੀ ਹੈ, ਸ਼ੌਂਕ ਪੂਰਾ ਕਰੀਦਾ, ਬਾਕੀ ਮਿਹਨਤ ਕਰੀਦੀ ਹੈ।
ਹੂੰ। ਹੂੰ। ਤੁਹਾਡੇ ਕਿਹੜੇ ਗੀਤ ਜਾਂ ਕਿਹੜੇ ਡਿਵੋਸ਼ਨਲ ਗੀਤ ਨਾਲ ਜਾਂ ਕਿਹੜੇ ਤੁਸੀਂ ਕਮਰਸ਼ੀਅਲ ਗੀਤ ਨਾਲ ਤੁਹਾਡੀ ਆਪਣਾ ਥੋੜ੍ਹਾ ਫੇਮ ਬਣਿਆ ਸੀ, ਨਾਮ ਬਣਿਆ ਸੀ?
ਤੇ ਮੇਰਾ ਵੈਸੇ ਪੈਸੇ ਪੈਸੇ ਨਾਲ ਹੀ ਜਦ ਫਿਲਮ ਬਣਿਆ ਕਿ ਉੱਨੀ ਸਾਲ ਬਾਅਦ ਮੇਰਾ ਇਹ ਗੀਤ ਮੈਂ ਕੀਤਾ ਸੀ ਆ ਕੇ, ਉੱਨੀ ਸਾਲ ਬਾਅਦ ਮੈਂ ਮੈਂ ਰਖਾਉਂਦਾ, ਉੱਨੀ ਸਾਲ ਬਾਅਦ ਫਿਰ ਦੁਬਾਰਾ ਮਾਰਕੀਟ ਦੇ ਵਿੱਚ ਆਉਣਾ, ਐਂਟਰੀ ਕੀਤੀ ਉੱਨੀ ਸਾਲ ਬਾਅਦ।
ਓਕੇ। ਹੂੰ, ਦੁਬਾਰਾ ਐਂਟਰੀ ਕੀਤੀ ਤੁਸੀਂ। ਪਰ ਜਿਹੜਾ ਤੁਸੀਂ ਦਸ ਸਾਲ ਦਾ ਵਿੱਚ ਗੈਪ ਕੀਤਾ, ਗੈਪ ਰੱਖਿਆ, ਉਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਲੱਗਾ ਨਹੀਂ ਕਿ ਮੇਰੀ ਆਵਾਜ਼ 'ਚ ਚੇਂਜ ਆਇਆ ਵਾ ਜਾਂ ਕੁਛ ਡਿਫਰੈਂਟ ਹੋਇਆ ਵਾ?
ਨਹੀਂ, ਨਹੀਂ ਆਇਆ।
ਰਿਆਜ਼ ਤੁਸੀਂ ਕਰਦੇ ਨਹੀਂ ਸੀਗੇ?
ਰਿਆਜ਼ ਕਰਦੇ ਨਹੀਂ ਮੈਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਿੰਗਲ ਟਰੈਕ ਚੱਲਦੇ ਨਾ, ਅੱਜ ਕੱਲ੍ਹ ਸਿੰਗਲ ਆ, ਕਿਉਂਕਿ ਅਸੀਂ ਉਹ ਸਮੇਂ ਕੀਤੇ ਸੀ, ਮੈਂ ਸੱਤ ਗੀਤ ਕੀਤੇ ਰਾਤੋਂ ਰਾਤ, ਇੱਕ ਰਾਤ ਦੇ ਵਿੱਚ ਹੀ ਸੱਤ ਗੀਤ ਧਾਰਮਿਕ ਰਵਿਦਾਸ ਮਹਾਰਾਜ ਦੇ।
ਹੂੰ। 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 ਤੁਸੀਂ ਆਪਣੇ ਕੀਤੇ ਸੀ?
ਮੇਰੇ ਮੇਰੇ ਟੇਪ ਆਈ ਸੀ ਮੇਰੀ, ਮੇਰੇ ਆਪਣੇ ਸੀ ਐਲਬਮ ਆਈ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਸੀ, ਉਹਦੇ ਬਾਅਦ ਸੱਤ ਗੀਤ ਸੀ ਕੀਤੇ, ਇੱਕ ਡੂਟ ਸੀ ਵਿੱਚ।
ਤੁਹਾਡੇ ਆਪਣੇ ਆਏ ਸੀ ਨਾ ਗਾਣੇ? ਹੂੰ। ਓਕੇ।
ਹਾਂਜੀ।
ਡਿਊਟ ਕਿਹਨਾਂ ਨਾਲ ਲਗਾਇਆ ਸੀ ਤੁਸੀਂ?
ਹੁਣ ਤਾਂ ਪਤਾ ਨਹੀਂ ਵੀ ਗਾਉਂਦੇ ਨਹੀਂ ਉਹ, ਤੇ ਸੀਮਾ ਹਿੱਟ ਜੀ ਨੇ ਮੇਰਾ ਕੀਤਾ ਸੀ।
ਓਕੇ। ਤੇ ਤੁ ਤੁਸੀਂ ਕਿਸ ਟਾਈਪ ਦਾ ਗਾਣਾ ਪਸੰਦ ਕਰਦੇ ਆ ਜ਼ਿਆਦਾ? ਜ਼ੋਨਲ ਕੀ ਹੈ ਤੁਹਾਡਾ?
ਮੈਂ ਤਾਂ ਵੈਸੇ ਜਿੱਦਾਂ ਸੂਫੀ ਜਲ ਪਸੰਦ ਕਰੀਦਾ ਜਾਂ ਕੋਈ ਗੀਤ ਮਨ ਸਕੂਨ ਹੋਵੇ, ਕਿਉਂਕਿ ਸੰਗੀਤ ਇੱਕ ਰੂਹ ਦੀ ਖੁਰਾਕ ਹੈ ਨਾ।
ਹੂੰ।
ਕਈ ਵਾਰ ਨਾ ਅਸੀਂ ਕਈ ਵਾਰੀ ਬੈਠੇ ਕ- ਮੈਂ ਇਕੱਲਾ ਹੁੰਦਾ ਜਿੱਦਾਂ ਉੱਥੇ, ਤਾਂ ਮੈਂ ਸੂਫੀ ਸੁਣਦਾ।
ਹੂੰ।
ਸੂਫੀ ਸੁਣੋ, ਇੱਕ ਤਾਂ ਤੁਹਾਡਾ ਮਨ ਹੋਰ ਪਾਸੇ ਪੈਂਦਾ, ਦੂਜਾ ਤੁਹਾਡਾ ਪਰਮਾਤਮਾ ਨਾਲ ਥੋੜ੍ਹਾ ਜਿਹਾ ਲਗਾਅ ਹੋ ਜਾਂਦਾ।
ਹੂੰ। ਹੂੰ।
ਇਸੇ ਕਰਕੇ ਜਿੰਨੀ Struggle ਅਸੀਂ ਕੀਤੀ ਹੈ ਤਾਂ ਸ਼ਾਇਦ ਕੋਈ ਹੋਰ ਹੁੰਦਾ ਤਾਂ ਕਹਿੰਦਾ ਛੱਡੋ ਯਾਰ, ਹੈ ਨਾ।
ਹੂੰ।
ਆਪਾਂ ਦੇਖਦੇ ਹਾਂ ਵੈਸੇ, ਪਰ ਨਹੀਂ, ਮਿਹਨਤ ਜਾਰੀ ਰੱਖੋ ਆਪਣੀ, ਮਾਲਕ ਸੁਣੇਗਾ ਜ਼ਰੂਰ।
ਜਿਹੜੇ ਸਿੰਗਰਸ ਸਰ ਬਹੁਤ ਜ਼ਿਆਦਾ ਨਾਮ ਕਮਾ ਚੁੱਕੇ ਆ ਆਪਣਾ, ਮਤਲਬ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਦਾ ਬਹੁਤ ਨਾਮ ਆ, ਫੇਮਸ ਆ, ਉਹਨਾਂ ਵਿੱਚ ਤੁਹਾਡਾ ਫੇਵਰੇਟ ਸਿੰਗਰ ਕੌਣ ਆ ਕਿ ਬਹੁਤ ਵਧੀਆ ਸਿੰਗਰ ਆ, ਬਹੁਤ ਵਧੀਆ ਫਨਕਾਰ ਆ, ਬਹੁਤ ਵਧੀਆ ਗਾਉਂਦੇ ਆ?
ਨਹੀਂ ਦੇਖੋ, ਸਾਡੇ ਸਾਰੇ ਵਧੀਆ, ਕਿਉਂਕਿ ਜਿਨ੍ਹਾਂ ਨੂੰ ਅਸੀਂ ਸੁਣਦੇ ਨਾ, ਅਸੀਂ ਸੁਣਿਆ ਮੂਹਰੇ ਬਹਿ ਕੇ ਸੁਣਿਆ ਮੈਂ, ਅਸੀਂ ਉਹਨਾਂ ਸੁਣਦੇ ਸੂਫੀ ਜਿੱਦਣ ਕਹਿੰਦੇ ਜਨਾਬ ਸਾਡੇ ਸਰਦੂਲ ਸਿਕੰਦਰ ਸਾਹਿਬ, ਬੜਾ ਸੁਣਿਆ।
ਹੂੰ।
ਸਾਡੇ ਫਿਰੋਜ਼ ਭਾਜੀ, ਸਾਬਰਕੋਟੀ ਸਾਹਿਬ ਹੈ ਨਾ, ਹੰਸ ਭਾਜੀ, ਕਿਉਂਕਿ ਇਸ ਸਲੀਮ ਭਾਈ ਨੂੰ ਬਹੁਤ ਸੁਣਿਆ ਮੈਂ।
ਹੂੰ
ਮੈਂ ਮੇਲੇ ਦੇਖੇ ਇਹਨਾਂ ਦੇ, ਕਈ ਵਾਰ ਅਸੀਂ ਗਾਉਣ ਨਹੀਂ ਜਾਣਾ, ਸੁਣਨ ਨਹੀਂ ਜਾਣਾ, ਸੁਣ ਜਾਂਦੇ ਸੀ ਹੈ ਨਾ, ਸੁਣਿਆ ਅਸੀਂ, ਕਿਉਂਕਿ ਸੁਣੂਗੇ ਤਾਂ ਫੇਰ ਹੀ ਤੁਸੀਂ ਗਾਉਂਦਾ।
ਹੂੰ ਹੂੰ
ਕਈ ਅੱਜ ਕੱਲ੍ਹ ਕਲਾਕਾਰ ਕਹਿੰਦੇ ਨਹੀਂ ਜੀ ਪਹਿਲਾਂ ਸੁਣੋ, ਅਸੀਂ ਸੁਣਦੇ ਹਾਂ, ਮੈਂ ਸੁਣਦਾ ਬਹੁਤ ਹਾਂ।
ਜਿੱਦਾਂ ਤੁਸੀਂ ਬਹੁਤ ਪੁਰਾਣੇ ਟਾਈਮ ਤੋਂ ਮਤਲਬ ਗਾਇਕੀ ਕਰ ਰਹੇ ਸੀ, ਵਿੱਚੋਂ ਤੁਸੀਂ ਗੈਪ ਪਾਤਾ, ਫਿਰ ਤੁਸੀਂ ਦੁਬਾਰਾ ਐਂਟਰੀ ਲਈ ਆਪਣਾ ਸ਼ੌਂਕ ਪੂਰਾ ਕੀਤਾ।
ਹਾਂ, ਪਰ ਬਟ ਉਹਦੇ ਵਿੱਚ ਗੱਲ ਇਹ ਹੈ, ਤੀਹ ਸਾਲ ਤੋਂ ਜੇ ਮੈਂ ਨਾ ਉਸ ਅੱਜ ਵੀ ਮੇਰੇ ਨਾਲ ਉਹ ਬੰਦੇ ਜੁੜੇ ਆ।
ਹੂੰ
ਜੇ ਤੀਹ ਸਾਲ ਤੋਂ ਮੇਰਾ ਜਿਹੜਾ ਜੁੜੇ ਆ, ਅੱਜ ਵੀ ਉਹੀ ਮੇਰੇ ਨਾਲ ਆ। ਇਹ ਨਹੀਂ ਵੀ ਨਵਾਂ ਨੌ ਦਾ ਪੁਰਾਣਾ, ਉਹ ਕਹਿੰਦੇ ਨਾ ਕਹਾਵਤ ਆ, ਮੇਰੇ ਨਾਲ ਅੱਜ ਵੀ ਉਹ ਜੁੜੇ ਆ ਬੰਦੇ।
ਹੂੰ
ਨਵੇਂ ਤਾਂ ਜੁੜਨੇ ਜੁੜਨੇ, ਨਵੇਂ ਤਾਂ ਜੁੜਨੇ ਹੀ ਹੈ ਨਾ, ਮੇਰੇ ਨਾਲ ਪੁਰਾਣੇ ਵੀ ਬੰਦੇ ਉਹੀ ਜੁੜੇ ਆ, ਮੇਰੇ ਨਾਲ ਉਹੀ ਜੁੜੇ ਆ, ਅੱਜ ਵੀ ਜੁੜੇ ਆ।
ਤੇ ਮੈਂ ਉਹੀ ਗੱਲ ਹੀ ਕਰ ਰਹੀ ਸੀ। ਹੂੰ ਪੁਰਾਣੇ ਸਿੰਗਰਸ ਤੇ ਨਵੇਂ ਸਿੰਗਰਸ ਦੇ ਨਾਲ ਤੁਸੀਂ ਜੇ ਅਗਰ ਕੰਪੇਅਰ ਕਰਨਾ ਪਵੇ, ਤੁਹਾਨੂੰ ਕਿਹੜੇ ਬੈਸਟ ਲੱਗਦੇ ਸੀਗੇ ਕਿ ਪੁਰਾਣੇ ਟਾਈਮ 'ਤੇ ਜੋ ਚੀਜ਼ਾਂ ਸੀਗੀਆਂ ਉਹ ਅੱਜ ਕੱਲ੍ਹ ਦੇ ਟਾਈਮ 'ਚ ਹੈਗੀਆਂ ਵਾ?
ਨਹੀਂ, ਅੱਜ ਕੱਲ੍ਹ ਉਹ ਹੈ ਨਹੀਂ, ਅੱਜ ਅੱਜ ਕੱਲ੍ਹ ਉਹ ਹੈ ਨਹੀਂ, ਕਿਉਂਕਿ ਕਈ ਵਾਰ ਨਾ ਉਦੋਂ ਜਿੱਦਾਂ ਕੋਈ ਵੀ ਫਨਕਾਰ ਕਲਾਕਾਰ ਮੰਨ ਲਓ ਸਟੇਜ 'ਤੇ ਆਉਂਦਾ ਨਾ, ਛੋਟੇ ਜਿੱਦਾਂ ਹੁੰਦੇ ਮਾਨ ਸਨਮਾਨ ਬਹੁਤ ਕਰਦੇ ਸੀਗੇ।
ਹੂੰ ਕੀ ਤੁਹਾਨੂੰ ਚੇਂਜਿਸ ਲੱਗਾ? ਹੂੰ ਹੂੰ
ਅੱਜ ਕੱਲ੍ਹ ਤੁਸੀਂ ਦੇਖ ਲਓ, ਇੱਕ ਕਲਾਕਾਰ ਉੱਧਰ ਬੈਠਾ ਹੋਊ, ਦੂਜਾ ਉੱਥੇ ਬੈਠਾ ਹੋਊਗਾ।
ਅੱਜ ਕੱਲ੍ਹ ਦੇ ਕਲਾਕਾਰਾਂ ਨੂੰ ਜਿੱਦਾਂ ਨਾ ਮਤਲਬ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ, ਪਤਾ ਨਹੀਂ ਹੈ ਕਿ ਇਹ ਪੁਰਾਣੇ ਸਿੰਗਰ ਆ।
ਹੁਣ ਜਿੱਦਾਂ ਹੁਣ ਹੌਲੀ ਹੌਲੀ ਪਤਾ ਲੱਗਦਾ, ਮੇਰੇ ਨਾਲ ਤੀਹ ਸਾਲ ਤੋਂ ਜੁੜੇ ਆ ਉਹ, ਮੇਰੇ ਬਾਰੇ ਪੁੱਛ ਸਕਦੇ ਜਿਹੜੇ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਮੇਰੇ ਬਾਰੇ ਪਤਾ।
ਹੂੰ ਹੂੰ
ਹੁਣ ਮੈਂ ਕਹੀ ਮੈਂ ਤਾਂ ਇੱਦਾਂ ਸੀ, ਉਹਨੂੰ ਪਤਾ ਹੀ ਹੈ। ਜਿਹੜਾ ਬੰਦਾ ਛੇ ਛੇ ਮਹੀਨੇ ਮੈਂ ਦਫ਼ਤਰ ਸੌਂਦਾ ਰਿਹਾ, ਇੱਕ ਟਾਈਮ ਮੈਂ ਰੋਟੀ ਖਾਧੀ ਹੈ, ਉਹ ਸਭ ਨੂੰ ਪਤਾ।
ਹੂੰ ਕੋਈ ਇੱਦਾਂ ਦੇ ਸਿੰਗਰ ਵੀ ਹੈ ਜਿਹੜੇ ਪੁਰਾਣੇ ਗਾਇਕ, ਜਿਨ੍ਹਾਂ ਨੇ ਤੁਹਾਨੂੰ ਅੱਗੇ ਵਧਣ ਲਈ ਥੋੜ੍ਹੀ ਮਤਲਬ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਤੇ ਰੁਕਾਵਟ ਤਾਂ ਨਹੀਂ ਵੇਚਦਾ ਕਿ ਨਾ, ਇੱਕ ਵਾਰੀ ਜਿੱਦਾਂ ਤੁਹਾਨੂੰ ਦੱਸਦਾ ਮੈਂ, ਬਹੁਤ ਵਾਰੀ ਹੁੰਦਾ ਜਿੱਦਾਂ ਵੀ ਹੁਣ ਕਿਸੇ ਕਲਾਕਾਰ ਨਾਲ ਅਸੀਂ ਜਾਂਦੇ ਹਾਂ, ਕੋਰਸ ਬੋਲਦੇ ਆ ਨਾ, ਅਗਲਾ ਸਾਨੂੰ ਨਹੀਂ ਲੈ ਕੇ ਗਿਆ, ਮੰਨ ਲਓ ਨਹੀਂ ਲੈ ਕੇ ਗਿਆ, ਇਹ ਕਿਹਾ ਕੋਈ ਗੱਲ ਨਹੀਂ, ਨਾ ਲੈ ਕੇ ਜਾ, ਅਸੀਂ ਆਪ ਗਾਉਣ ਲੱਗ ਪਏ, ਅਸੀਂ ਆਪ ਮੇਲੇ ਲਾਉਣ ਲੱਗ ਪਏ, ਹੌਲੀ ਹੌਲੀ ਸਾਡਾ ਤੁਰੀ ਪਰੋ ਤਲ ਗਿਆ ਭਈ।
ਹੂੰ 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 ਹੂੰ
ਅਸੀਂ ਇਸ ਕਰਕੇ ਹੌਲੀ ਹੌਲੀ ਫਿਰ ਹੁੰਦੀ।
ਜਦੋਂ ਪਹਿਲੀ ਵਾਰ ਤੁਸੀਂ ਸਟੇਜ 'ਤੇ ਗਾਇਆ ਸੀਗਾ, ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਹਾਂਜੀ, ਮੇਰਾ ਖਿਆਲ ਉਦੋਂ ਮੈਂ ਅੱਠਵੀਂ ਨੌਵੀਂ ਪੜ੍ਹਦਾ ਹੁੰਦਾ।
ਤੁਹਾਨੂੰ ਉਸ ਟਾਈਮ ਦਾ ਟਾਈਮ ਯਾਦ ਆ ਅੱਜ ਵੀ?
ਉਹ ਟਾਈਮ ਸੀਗਾ ਨਾ ਜਿਹੜਾ ਇੱਦਾਂ ਲਾਲ ਦਰੀਆਂ ਵਿਛੀਆਂ ਹੋਣੀਆਂ, ਇੱਕ ਮੈਕ ਹੁੰਦਾ ਸੀ, ਇੱਕ ਮੈਕ ਹੁੰਦਾ ਸੀ, ਇੱਕ ਢੋਲਕ ਵਾਲਾ ਹੋਣਾ।
ਹੂੰ ਫਿਰ ਤੁਸੀਂ ਬੇਝਿਜਕ ਹੋ ਕੇ ਗਾ ਲਿਆ ਸੀਗਾ ਜਾਂ ਕੁਛ ਹੱਥ ਪੈਰ ਕੰਬਦੇ ਸੀਗੇ?
ਅਸੀਂ ਕਾਲਜ ਫਿਰ ਮੈਂ ਨਹੀਂ ਨਹੀਂ ਫਿਰ ਮੈਂ ਕਾਲਜ ਟਾਈਮ ਵੀ ਮੈਂ ਗਾਇਆ,
ਓਕੇ।
ਮੈਂ ਗੁ- ਗੁਰੂ ਨਾਨਕ ਕਾਲਜ ਮੈਂ ਉੱਥੇ ਵੀ ਗਾਇਆ, ਗਾਉਂਦੇ ਰਹੇ। ਫਿਰ ਸਾਡਾ ਗੁਰੂ ਨਾਨਕ ਕਾਲਜ ਯੂਨੀਵਰਸਿਟੀ ਕੈਂਪ ਜਾਂਦਾ ਹੁੰਦਾ ਸੀਗਾ, ਮੈਂ ਕਿਹਾ ਇਕਾਨਵੇਂ ਬਾਨਵੇਂ ਦੀ ਗੱਲ ਹੋਣੀ, ਨੱਬੇ ਜਾਂ ਇਕਾਨਵੇਂ ਦੀ ਹੈ।
ਹੂੰ
ਅਤੇ ਉੱਥੇ ਅਸੀਂ ਗਏ ਸੀ ਅਤੇ ਉੱਥੇ ਰਾਤ ਨੂੰ ਮੈਂ ਮਾਹੀਆ ਗਾਇਆ ਸੀ।
ਉਸ ਵੇਲੇ ਸਾਡੇ ਨਾਲ ਉਸ ਕੈਂਪ ਦੇ ਵਿੱਚ ਸਰਬਜੀਤ ਫੁੱਲ ਭਾਜੀ ਭੋਗਪੁਰ ਤੋਂ, ਕੁਲਦੀਪ ਕਾਦਰ ਜੀ ਜਿਹੜਾ ਕਵਾਲ ਕਰਦੇ ਨੇ, ਇਹ ਫਿਲੌਰ ਤੋਂ ਗਏ ਸੀਗੇ, ਇਹ ਫਿਲੌਰ ਤੋਂ ਸੀਗੇ।
ਹੂੰ।
ਇੱਕ ਮੁੰਡਾ ਹੈਂਡੀਕੈਪ ਸੀਗਾ ਫਿਲੌਰ ਤੋਂ, ਹੈਂਡੀਕੈਪ, ਉਹਨਾਂ ਨੂੰ ਦੂਜੀ ਬਾਂਹ ਹੈ ਨਹੀਂ, ਤੇ ਉਹ ਵੀ ਸੀਗੇ, ਬਹੁਤ ਵਧੀਆ ਗਾਉਂਦੇ ਸੀਗੇ।
ਉਹ ਵੀ ਵਧੀਆ ਗਾਉਂਦੇ ਸੀ।
ਤੇ ਅਸੀਂ ਵੀ ਮਾਹੀਆ ਗਾਇਆ ਸੀ, ਪਾਰਟੀਸਪੇਟ ਕੀਤਾ। ਉਦੋਂ ਸਾਨੂੰ ਇੰਨਾ ਨਹੀਂ ਸੀ ਜਿੱਦਾਂ ਵਿੱਚ ਪੜ੍ਹਾਈ ਵੀ ਕਰਨੀ, ਫਿਰ ਅਸੀਂ ਪੜ੍ਹ ਕੇ ਆ ਕਾਲਜ ਤੋਂ ਆ ਕੇ ਮੈਂ ਅੱਧੀ ਦਿਹਾੜੀ ਮੈਂ ਕੰਮ ਹੀ ਕਰਦਾ ਹੁੰਦਾ ਸੀ।
ਹੂੰ।
ਮੈਂ ਰੰਗ ਦਾ ਕੰਮ ਵੀ ਕੀਤਾ, ਰੰਗ ਦਾ ਰੰਗ ਦਾ ਕੰਮ ਕੀਤਾ, Struggle ਵੀ ਕੀਤੀ ਨਾ, ਕਾਰਪੈਂਟਰ ਦਾ ਵੀ ਕੰਮ ਕੀਤਾ,
ਹੂੰ। ਰੰਗ ਦਾ, ਕਾਰਪੈਂਟਰ ਦਾ ਤੇ ਪੇਂਟਿੰਗ ਦਾ ਵੀ ਕੀਤਾ, ਜਿਹੜੇ ਪੇਂਟਰ ਹੁੰਦੇ ਆ।
ਪੇਂਟਰ, ਹਾਂ ਪੇਂਟਰ ਹੁੰਦੇ ਹਾਂਜੀ।
ਹੂੰ।
ਪਹਿਲਾਂ ਕਾਲਜ ਤੋਂ ਵੀ ਆਉਣਾ ਪੜ੍ਹ ਕੇ, ਫਿਰ ਉਹਦੀ ਦਿਹਾੜੀ ਉਹ ਵੀ ਲਾਉਣੀ ਕਈ ਵਾਰੀ, ਕਈ ਵਾਰ ਮਨ ਸੀਗਾ ਕਰ ਲਈਦਾ ਜੀ, ਪਰ ਇੱਦਾਂ ਨਹੀਂ ਵੀ ਆਹ ਚੀਜ਼ ਸੋਚਿਆ ਨਹੀਂ ਸੀ ਵੀ ਮੈਂ ਆਹ ਬਣਨਾ, ਮੈਂ ਇੱਦਾਂ ਕਰਨਾ, ਅਤੇ ਚਲੋ ਸਭ ਕੁਛ ਸੈਟਲ ਹੋ ਗਿਆ, ਹੋ ਹੀ ਜਾਂਦਾ।
ਹੂੰ। ਹੂੰ। ਬਿਨਾਂ ਸੋਚੇ ਹੀ ਜਿੱਦਾਂ ਆਪਣੇ ਆਪ ਹੀ।
ਯਾਨੀ ਕਿ ਇੱਕ ਟਾਈਮ ਹੁੰਦਾ, ਜੇ ਤੁਸੀਂ ਅੱਜ ਮਤਲਬ ਸੋਚਦੇ ਨਾ, ਅੱਜ ਸੋਚਿਆ ਦਿਮਾਗ 'ਚ ਹੈ ਤੁਹਾਡੇ ਮਾਈਂਡ ਹੈ ਨਾ ਵੀ ਇਹ ਚੀਜ਼ ਹੋਣੀ ਚਾਹੀਦੀ ਹੈ, ਮੇਰੇ ਨਾਲ ਇਹ ਚੀਜ਼ ਹੁੰਦੀ ਹੈ, ਮੇਰੇ ਨਾਲ ਹੋਈ ਵੀ ਹੈ, ਮੇਰੇ ਨਾਲ ਹੋਈ ਹੈ, ਮੇਰੇ ਨਾਲ ਹੋਈ ਹੈ ਚੀਜ਼, ਅਤੇ ਮੈਂ ਸੋਚਦਾ ਨਾ ਆਹ ਕਿਸ ਟਾਈਮ ਯਾਰ ਹੋਣਾ ਚਾਹੀਦਾ, ਉਹ ਟਾਈਮ ਆ ਜਾ, ਉਹ ਟਾਈਮ ਹੋ ਹੋਇਆ ਹੋਇਆ ਹੋਇਆ।
ਹੂੰ। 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 ਔਰ ਉਹ ਹੋਇਆ, ਜੋ ਤੁਸੀਂ ਸੋਚਿਆ ਉਹ ਹੋਇਆ। ਜਿਹੜੇ ਤੁਸੀਂ ਵਧੀਆ ਵਧੀਆ ਫਨਕਾਰ ਨੂੰ ਜਾ ਕੇ ਸੁਣਦੇ ਸੀਗੇ, ਵਧੀਆ ਸਿੰਗਰਸ ਦੇ ਨਾਮ ਲਏ ਆ ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਹੋ, ਉਹਨਾਂ ਦਾ ਕੋਈ ਗੀਤ ਕਦੇ ਟਰਾਈ ਕੀਤਾ, ਗਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ,
ਉਹਨਾਂ ਦਾ ਸੁਣਾਓ ਫਿਰ ਕੋਈ ਗਾਣਾ ਸਾਨੂੰ।
ਮੇਲੇ ਤੇ ਗਾਉਂਦੇ ਰਹੇ ਹਾਂ।
ਹੂੰ। ਜਿਹੜਾ ਤੁਹਾਨੂੰ ਪਸੰਦ ਹੋਵੇ, ਜਿਹੜੇ ਸਿੰਗਰ ਦਾ ਜਿਹੜਾ ਗਾਣਾ ਪਸੰਦ ਹੋਵੇ।
ਮੈਂ ਜਦੋਂ ਨਾ ਕਈ ਵਾਰੀ ਨਾ ਸਾਡੇ ਰਣਜੀਤ ਰਾਣਾ ਭਾਜੀ, ਉਹਨਾਂ ਦਾ ਗਾਣਾ ਸੀ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ।
ਹੂੰ। ਬਹੁਤ ਪਿਆਰਾ।
ਇੱਦਾਂ ਗਾਲੇ ਦਾ ਇੱਦਾਂ ਮਿਲਿਆ ਤੇ ਜਦੋਂ ਇੱਕ ਦਾ ਟਾਈਮ ਮਿਲਣਾ, ਚਲੋ ਹੁਣ ਤਾਂ ਕਾਫੀ ਸਮਾਂ ਹੋ ਗਿਆ ਨਾ, ਤੇ ਉੱਨੀ ਸਾਲ ਬਾਅਦ ਤਾਂ ਮੈਂ ਦੁਬਾਰਾ ਐਂਟਰੀ ਕੀਤੀ ਹੈ।
ਹੂੰ।
ਉਹ ਸਮਾਂ ਬਹੁਤ ਵਧੀਆ ਸੀ।
ਕਦੇ ਲਾਈਫ 'ਚ ਤੁਹਾਡੇ ਨਾਲ ਇੱਦਾਂ ਦਾ ਹੋਇਆ ਕੋਈ ਚਾਂਸ, ਕੋਈ ਤੁਹਾਨੂੰ ਲੱਗਾ ਕਿ ਨਹੀਂ ਇਹ ਟਾਈਮ ਮੇਰੇ ਲਈ ਮਾੜਾ ਸੀਗਾ ਜਾਂ ਮੇਰੇ ਨਾਲ ਗਲਤ ਹੋ ਗਿਆ?
ਨਹੀਂ, ਟਾਈਮ ਨਹੀਂ ਮਾੜਾ ਹੁੰਦਾ ਕਦੇ, ਟਾਈਮ ਕਦੇ ਵੀ ਨਹੀਂ ਮਾੜਾ ਹੋ ਸਕਦਾ।
ਹੂੰ।
ਹਾਂ, ਤੁਹਾਡੀ ਸੋਚ ਮਾੜੀ ਹੋ ਸਕਦੀ ਕਈ ਵਾਰੀ। ਹੁਣ ਮੰਨ ਲਓ ਜਦ ਆਪਾਂ ਸੋਚਣਾ ਹੀ ਨਹੀਂ ਵੀ ਆਹ ਕੰਮ ਹੀ ਨਹੀਂ ਕਰਨਾ, ਤੁਸੀਂ ਕਰੋ। ਮੈਂ ਤੁਹਾਨੂੰ ਦੱਸਦਾ, ਮੇਰੀ ਲਾਈਫ ਦੇ ਵਿੱਚ ਇਹ ਗੱਲਾਂ ਹੋਈਆਂ, ਮੇਰੀ ਲਾਈਫ ਦੇ ਵਿੱਚ ਹੋਈਆਂ। ਮੈਂ ਕਦੇ ਸੋਚਿਆ ਨਹੀਂ ਮੈਂ ਯਾਰ ਮੈਂ ਦੁਬਾਰਾ ਕਲਾਕਾਰ ਬਣੂੰਗਾ, ਮੈਂ ਦੁਬਾਰਾ ਕੰਪਨੀ ਖੋਲ੍ਹੂੰਗਾ, ਸੋਚਿਆ ਨਹੀਂ ਸੀ ਮੈਂ ਇੱਥੇ ਪਹੁੰਚਣਾ।
ਹੂੰ। ਨਹੀਂ, ਫਿਰ ਤੁਹਾਡੇ ਨਾਲ ਕੀ ਹੋਇਆ ਇੱਦਾਂ ਦਾ ਕਿ ਜਿਹੜਾ ਤੁਹਾਨੂੰ ਯਾਦ ਆ ਅੱਜ ਵੀ, ਕਿ ਜੋ ਹੋਇਆ ਸੀ ਚਲੋ ਨਹੀਂ ਹੋਣਾ ਚਾਹੀਦਾ ਸੀ?
ਨਹੀਂ, ਮੈਂ ਮੈਂ ਕਹਿੰਦਾ ਵੀ ਮੈਂ ਸੋਚਿਆ ਹੀ ਨਹੀਂ ਸੀ ਵੀ ਹਾਂ ਵੀ ਇੱਦਾਂ ਹੋ ਜੂ।
ਹੂੰ, ਨਹੀਂ ਉਹ ਤਾਂ ਤੁਸੀਂ ਗਾਇਕੀ ਬਾਰੇ ਸੋਚਿਆ ਨਹੀਂ ਸੀ ਨਾ ਕਿ ਗਾਇਕ ਬਣ ਗਏ ਆ।
ਹਾਂ,
ਮੈਂ ਤੁਹਾਨੂੰ ਪੁੱਛ ਰਹੀ ਹਾਂ ਕਿ ਲਾਈਫ 'ਚ ਕੁਛ ਹੋਇਆ ਹੋਵੇ ਤੁਹਾਡੇ ਨਾਲ, ਬੁਲਾ ਕੇ ਤੁਹਾਨੂੰ ਟਾਈਮ ਨਾ ਦਿੱਤਾ ਹੋਵੇ ਜਾਂ ਕਿਸੇ ਨੇ ਮੋੜ ਦਿੱਤਾ ਹੋਵੇ ਜਾਂ ਕਦੇ ਵੀ ਕੁਛ ਇੱਦਾਂ ਦਾ ਮਾੜਾ ਘਟਨਾ ਹੋਇਆ?
ਨਹੀਂ, ਉਸ ਉਸ ਵੇਲੇ ਪਤਾ ਕੀ ਹੁੰਦੀ, ਜਦੋਂ ਨਾ ਮੇਲੇ ਚੱਲਦੇ ਹੁੰਦੇ ਸੀ, ਕਈ ਵਾਰ ਤਾਂ ਇੱਦਾਂ ਹੁਣ ਰਾਤ ਦਾ ਮੇਲਾ ਹੋਣਾ, ਛੇ ਵਜੇ ਤੋਂ ਮਤਲਬ ਸਟੇਜ ਸ਼ੁਰੂ ਹੋ ਗਈ, ਰਾਤ ਤੜਕੇ ਚਾਰ ਪੰਜ ਮਤਲਬ ਵੱਜ ਜਾਂਦੇ, ਸਾਰੀ ਰਾਤ ਬੈਠਣ ਜਾ ਕੇ ਪੰਜ ਵਜੇ ਕਈ ਵਾਰ ਟਾਈਮ ਮਿਲਣਾ ਨਹੀਂ।
ਹੂੰ। ਹੂੰ। ਟਾਈਮ ਨਹੀਂ ਦਿੰਦੇ ਸੀ ਕਈ ਵਾਰ।
ਪੰਜ ਕਲਾਕਾਰ ਇੰਨੇ ਹੁੰਦੇ ਸੀ, ਕਲਾਕਾਰ ਇੰਨੇ ਹੁੰਦੇ ਸੀ।
ਹੂੰ।
ਇੱਕ ਵਾਰ ਖੋਤਰ ਨਾਲ ਮਿਲਿਆ ਸੀ ਕੁਲਵਿੰਦਰ ਕਲੋਟ, ਉਹ ਉਹ ਵੀ ਆਏ ਸੀ ਕੁਲਵਿੰਦਰ ਢਿੱਲੋਂ ਜੀ, ਉਹ ਸ਼ਾਮ ਟੋਰੀ ਵਾਲੇ ਵੀ ਸੀਗੇ ਉੱਥੇ।
ਹੂੰ।
ਤੇ ਮੇਲਾ ਸਾਨੂੰ ਮੈਨੂੰ ਟਾਈਮ ਲੱਗ ਗਿਆ ਪੰਜ ਵਜੇ।
ਹੂੰ।
ਮੈਂ ਕਿਹਾ ਹੁਣ ਮੈਂ ਕੀ ਗਾਵਾਂ ਭਾਈ, ਪੰਜ ਵਜੇ ਮੈਂ ਕੀ ਗਾਵਾਂ ਦੱਸੋ ਸੱਭਿਆਚਾਰ ਮੇਲੇ ਤੇ। ਫਿਰ ਵਧਾਈਆਂ ਦੇ ਦਿੱਤੀਆਂ, ਬਸ ਠੀਕ ਹੈ ਜੀ, ਓਕੇ। ਇੱਦਾਂ ਵੀ ਇੱਦਾਂ ਹੋ ਜਾਂਦੀ ਹੈ, ਕਿਉਂਕਿ ਕੋਈ ਟਾਈਮ ਹੁੰਦਾ ਨਾ,
ਮਤਲਬ ਕਈ ਵੇਲੇ ਇੱਦਾਂ ਹੋਇਆ ਕਿ ਜਾ ਕੇ ਖਾਲੀ ਮੁੜ ਕੇ ਆਏ ਹਾਂ। ਹੂੰ।
ਕੋਈ ਗਾਉਣ ਦਾ ਵੀ ਇੱਕ ਟਾਈਮ ਆ ਨਾ, ਇਹ ਚੱਕਰ ਆ ਨਾ।
ਹੂੰ।
ਹੁਣ ਮੈਂ ਮੰਨ ਲਓ ਪੰਜ ਵਜੇ ਮੈਂ ਤੋਂ ਗਾਉਣ ਲੱਗ ਪਿਆ, ਹੋਰ ਕੋਈ ਗਾਉਣ ਲੱਗ ਪਿਆ ਮੈਂ, ਉਹ ਕਿੱਦਾਂ ਇਹ ਚੀਜ਼ ਹੁੰਦੀ ਹੈ।
ਹੂੰ।
ਇਸ ਕਰਕੇ ਉਦੋਂ ਰਾਤਾਂ ਨੂੰ ਮੇਲੇ ਹੁੰਦੇ ਸੀ, ਅੱਜ ਕੱਲ੍ਹ ਤਾਂ ਬਹੁਤ ਘੱਟੇ ਮੇਲ। ਅੱਜ ਕੱਲ੍ਹ ਤਾਂ ਇਹ ਹੋ ਗਿਆ ਸਿਸਟਮ ਵੀ ਮੇਨ ਕਲਾਕਾਰ ਆਉਂਦੇ ਆ, ਵਧੀਆ ਅੱਜ ਅੱਜ ਵਧੀਆ ਚੱਲ ਰਿਹਾ ਉਹ।
ਹੂੰ।
ਉਦੋਂ ਹੁੰਦਾ ਇਹ ਗਰੁੱਪ ਲਾ ਦਿੱਤਾ ਵੀ ਕਲਾਕਾਰ ਨੂੰ ਕਈ ਦੋ ਸੌ ਪਾ ਦਿੱਤਾ, ਤਿੰਨ ਸੌ ਪਾ ਦਿੱਤਾ। ਅਤੇ ਅਸੀਂ ਤਾਂ ਕਈ ਵਾਰੀ ਜਿੱਦਾਂ ਹੁਣ ਮੈਂ ਆਪਣੇ ਲਾਉਂਦਾ ਸੀ, ਕਈ ਵਾਰੀ ਮੈਂ ਕਹਿਣਾ ਵੀ ਖਰਚਾ ਦੇ ਦੇ ਸਾਜ਼ੀਆਂ ਦਾ, ਮੈਂ ਬੁਕਿੰਗ ਕਰਦਾ, ਮੈਂ ਲਾਈਵ ਪ੍ਰੋਗਰਾਮ ਜੋ ਸਾਡੇ ਰਵਿਦਾਸ ਦਾ ਪ੍ਰੋਗਰਾਮ ਚੱਲ ਹੁੰਦਾ ਸੀ, ਮੈਂ ਉਦੋਂ ਇੱਕੀ ਸੌ ਰੁਪਈਆ ਬਹੁਤ ਸੀ, ਇੱਕੀ ਸੌ ਰੁਪਇਆ ਕਹਿੰਦਾ।
ਹੂੰ। ਤੇ ਅੱਜ ਕੱਲ੍ਹ ਦੀ ਡੇਟ 'ਚ ਤੁਸੀਂ ਕਿੰਨਾ ਮਤਲਬ ਕਰਦੇ ਆ ਚਾਰਜ?
ਨਹੀਂ ਅੱਜ ਕੱਲ੍ਹ ਤਾਂ ਮੈਂ ਇੱਥੇ ਅਸੀਂ ਤਾਂ ਆਈਦੇ ਸੀ ਅੱਜ ਜਦੋਂ ਮੇਲੇ ਨਹੀਂ ਹੁੰਦੇ ਨਾ ਕੋਈ ਧਰਮ ਪ੍ਰੋਗਰਾਮ।
ਅੱਛਾ ਅੱਛਾ। ਉੱਦਾਂ ਵੈਸੇ ਮੰਨ ਲਓ ਤੁਹਾਨੂੰ ਕੋਈ ਬੁਲਾਣ ਕਿ ਆ ਜਾਓ, ਫਿਰ ਤੁਸੀਂ ਕੀ ਚਾਰਜ ਕਰਦੇ ਹੋ ਅੱਜ ਕੱਲ੍ਹ ਦੇ ਟਾਈਮ 'ਚ?
ਹਾਂ ਨਹੀਂ ਚਾਰਜ ਮੈਂ ਕੁਛ ਨਹੀਂ ਕਰਨਾ, ਕਹਿਣਾ ਵੀ ਸੇਵਾ ਦੇ ਦੇ ਬਸ, ਜੋ ਮਰਜ਼ੀ।
ਜੋ ਮਰਜ਼ੀ ਦੇ ਦੇਣ।
ਅਸੀਂ ਕਦੀ ਮੰਗਿਆ ਨਹੀਂ, ਮੰਗਣਾ ਮਾਲਕ ਤੋਂ, ਮਾਲਕ ਸਾਨੂੰ ਆਪੇ ਦੇਣਾ।
ਮੰਗ ਕੇ ਨਹੀਂ ਲਿਆ। ਹੂੰ। ਜਿੱਦਾਂ ਸਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਕਹਿੰਦੇ ਕਿ ਰਿਆਜ਼ ਬਹੁਤ ਜ਼ਰੂਰੀ ਆ। ਹਰ ਇੱਕ ਸਿੰਗਰ, ਜਿੱਦਾਂ ਕਿ ਮੈਂ ਪੋਡਕਾਸਟ ਕਰਦੀ ਹਾਂ ਤੇ ਹਰ ਇੱਕ ਸਿੰਗਰ ਕਹਿੰਦੇ ਕਿ ਬਿਨਾਂ ਰਿਆਜ਼ ਕੁਛ ਨਹੀਂ ਹੁੰਦਾ।
ਹਾਂਜੀ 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 ਨਹੀਂ ਹੁੰਦਾ,
ਫਿਰ ਤੁਸੀਂ ਕਿੱਦਾਂ ਕਮੀ ਮਹਿਸੂਸ ਨਹੀਂ ਕਰਦੇ ਜਾਂ ਤੁਹਾਡੇ ਕੋਲ ਟਾਈਮ ਨਹੀਂ ਲੱਗਦਾ, ਤੁਸੀਂ ਰਿਆਜ਼ ਨਹੀਂ ਕਰ ਪਾਉਂਦੇ?
ਨਹੀਂ ਨਹੀਂ ਜ਼ਰੂਰੀ ਨਹੀਂ ਵੀ ਰਿਆਜ਼ ਹਾਰਮੋਨੀਅਮ 'ਤੇ ਕਰਨਾ। ਜਿੱਦਾਂ ਹੁਣ ਮੈਂ ਬਾਹਰ ਅਸੀਂ ਕੰਮ 'ਤੇ ਜਾਂਦੇ ਹਾਂ, ਅਸੀਂ ਗਾਉਂਦਿਆਂ ਨੇ ਜਾਣਾ ਅਤੇ ਗਾਉਂਦਿਆਂ ਨੇ ਆਉਣਾ, ਗਾਉਂਦਿਆਂ ਨੇ ਜਾਣਾ ਵੀ ਤੁਹਾਡੇ ਕੋਲ ਜੋ ਵੀ ਟਾਈਮ ਹੈ, ਤੁਸੀਂ ਕੋਈ ਵੀ ਚੀਜ਼ ਗਾਉਣੀ ਹੈ ਮਤਲਬ ਗਾਓ, ਤੁਹਾਡਾ ਗਲਾ ਚੱਲਣਾ ਚਾਹੀਦਾ, ਤੁਹਾਡਾ ਗਲਾ ਚੱਲਣਾ ਚਾਹੀਦਾ, ਗਲੇ ਨੂੰ ਬਰਕਰਾਰ ਰੱਖਣਾ ਪੈਣਾ।
ਹੂੰ। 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 ਇਸ ਗਲੇ ਨੂੰ ਤੁਸੀਂ ਬਰਕਰਾਰ ਰੱਖਣ ਲਈ ਕੁਝ ਕਰਦੇ ਹੋ ਐਕਸਟਰਾ ਕੁਝ?
ਨਹੀਂ ਉੱਥੇ ਜਿੱਦਾਂ ਕੰਮ 'ਤੇ ਜਾਣਾ ਤਾਂ ਕੰਮ 'ਤੇ ਗਾਈ ਜਾਣਾ, ਉੱਥੇ ਕਈ ਵਾਰੀ ਜਿੱਦਾਂ ਮਹਿਫਲ ਲਾ ਲੈਣੀ ਹੈ ਨਾ,
ਤੁਹਾਨੂੰ ਕੋਈ ਫਰਕ ਨਹੀਂ ਪੈਂਦਾ? ਓਇਲੀ ਵਗੈਰਾ ਵੀ ਖਾ ਲਓ ਤਾਂ ਕੋਈ ਫਰਕ ਨਹੀਂ ਪੈਂਦਾ?
ਨਹੀਂ ਥੋੜ੍ਹਾ ਬਹੁਤ ਫਰਕ ਤਾਂ ਪੈਂਦਾ ਹੈ। ਹੁਣ ਸਾਨੂੰ ਇੱਧਰਲਾ ਫਰਕ ਹੈ, ਡਿਫਰੈਂਸ ਆ ਸਾਨੂੰ ਅੰਦਰ ਖਾਣੇ ਦਾ ਵੀ ਥੋੜ੍ਹਾ ਫਰਕ ਪੈਂਦਾ ਨਾ, ਥੋੜ੍ਹਾ ਹੁੰਦਾ ਫਰਕ ਹੁੰਦਾ ਪਰ ਉੱਥੇ ਦਾ ਅਤੇ ਇੱਥੇ ਦਾ।
ਹੂੰ। ਹੂੰ।
ਪਰ ਉਦੋਂ ਉਹ ਸਮਾਂ ਹੁੰਦਾ ਜਦੋਂ ਇੱਕ ਟਾਈਮ ਰੋਟੀ ਖਾ ਕੇ ਵੀ ਅਸੀਂ ਗਾ ਲੈਣਾ, ਚਲੇ ਜਾਂਦੇ ਸੀ।
ਹੂੰ।
ਪਰ ਅੱਜ ਕੱਲ੍ਹ ਸੈਟਅਪ ਹੋ ਗਿਆ, ਰਿਆਜ਼ ਤਾਂ ਜ਼ਰੂਰੀ ਹੈ ਪਰ ਪਰ ਅਸੀਂ ਜਿੱਦਾਂ ਹੁਣ ਇੱਕ ਗਾਣਾ ਕਰਨਾ ਅਸੀਂ, ਇਹ ਇੱਕ ਗਾਣਾ ਗਾਣਾ, ਦੋ ਘੰਟੇ ਰਿਹਰਸਲ ਕਰ ਲੈਣੀ ਹੈ, ਸਾਡਾ ਗਾਣਾ ਹੋ ਜਾਣਾ।
ਹੂੰ। ਹੂੰ।
ਉਹ ਤਾਂ ਰਿਆਜ਼ ਵੀ ਉੱਦਾਂ ਹੁੰਦਾ ਵੀ ਜਦੋਂ ਮੰਨ ਲਓ ਅੱਠ ਕੈਸਟ ਅੱਠ ਗਾਣੇ ਕਰਨੇ, ਜਦੋਂ ਪਹਿਲਾਂ ਹੁੰਦੇ ਕੈਸਟ ਹੁੰਦੀ ਸੀ, ਅੱਠ ਗਾਣੇ ਆਪਾਂ ਮੈਂ ਕਰਨੇ ਹੁੰਦੇ, ਹੁਣ ਸਿੰਗਲ ਟਰੈਕ ਕਰਨਾ ਆਪਾਂ, ਠੀਕ ਹੈ, ਇੱਕ ਘੰਟਾ ਬੈਠੋ, ਤਿਆਰੀ ਕਰੋ ਗਾਣੇ ਦੀ, ਤਿਆਰੀ ਹੋ ਜਾਂਦੀ।
ਤੇ ਜਿੱਦਾਂ ਸਰ ਤੁਸੀਂ ਹੂੰ। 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 ਤੇ ਜਿੱਦਾਂ ਸਰ ਤੁਸੀਂ ਦਸ ਸਾਲ ਵਿੱਚ ਗੈਪ ਪਾਤਾ ਤੇ ਹੁਣ ਤੁਸੀਂ ਦਸ ਸਾਲ ਬਾਅਦ ਦੁਬਾਰਾ ਆਪਣਾ ਰੀ-ਐਂਟਰੀ ਕੀਤੀ ਆ ਇਸ ਪ੍ਰੋਫੈਸ਼ਨ ਦੇ ਵਿੱਚ, ਤੁਹਾਨੂੰ ਕੀ ਡਿਫਰੈਂਸ ਲੱਗਾ ਕਿ ਦਸ ਸਾਲ ਪਹਿਲਾਂ ਉਹ ਚੀਜ਼ਾਂ ਹੁੰਦੀਆਂ ਸੀ ਤੇ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਹੁੰਦੀਆਂ, ਜਾਂ ਉਦੋਂ ਨਹੀਂ ਹੁੰਦੀਆਂ ਸੀ ਅੱਜ ਉਹ ਹੁੰਦੀਆਂ ਵਾ?
ਅੱਜ ਕੱਲ੍ਹ ਸਿਸਟਮ। ਹਾਂਜੀ, ਨਹੀਂ ਉਸ ਵੇਲੇ ਤੁਹਾਨੂੰ ਦੱਸਦਾ, ਜਿੱਦਾਂ ਹੁਣ ਗਾਇਕ ਕੰਪਨੀ ਕੋਲ ਜਾਂਦਾ ਸੀਗਾ ਬਈ ਮੇਰਾ ਗਾਣਾ ਕਰ ਦਿਓ, ਉਦੋਂ ਕਿਉਂਕਿ ਰਿਕਾਰਡਿੰਗਾਂ ਉਦੋਂ ਸਿੰਗਲ ਟਰੈਕ ਨਹੀਂ ਚੱਲਦੇ ਸੀਗੇ, ਠੀਕ ਹੈ, ਉਦੋਂ ਦੂਜੀ ਰਿਕਾਰਡਿੰਗ ਹੁੰਦੀ ਸੀ।
ਹੂੰ। ਹੂੰ।
ਹੁਣ ਉਦੋਂ ਕਹਿੰਦੇ ਵੀ ਜੇ ਤੇਰੇ ਕੋਲ ਪੈਸੇ ਹੈਗੇ ਆ, ਵੀ ਕੋਲੋਂ ਪੈਸੇ ਲਾ ਸਕਦਾ।
ਹੂੰ।
ਫਿਰ ਅੱਜ ਕੱਲ੍ਹ ਇਹ ਸਿਸਟਮ ਤੁਸੀਂ ਜਦੋਂ ਮਿਊਜ਼ਿਕ ਕਰ ਸਕਦੇ, ਅੱਜ ਕੱਲ੍ਹ ਮਿਊਜ਼ਿਕ ਡਾਇਰੈਕਟਰ ਵੀ ਬਹੁਤ ਆਪਣੇ ਹੈਗੇ, ਵੀਡੀਓ ਵਾਲੇ ਬਹੁਤ ਆ।
ਹੂੰ।
ਉਦੋਂ ਦੋ ਚਾਰ ਜਿੱਦਾਂ ਹੁੰਦੇ ਸੀ ਹੈ ਨਾ, ਘੱਟ ਹੁੰਦੇ ਸੀ ਅਤੇ ਕਲਾਕਾਰ ਉਸ ਹਿਸਾਬ ਨਾਲ ਫਿਰ ਹੁੰਦਾ ਪ੍ਰੋਗਰਾਮ।
ਲਿਮਟਿਡ ਸੀਗੇ।
ਅੱਜ ਕੱਲ੍ਹ ਤਾਂ ਤੁਸੀਂ ਬਸ ਗਾਣਾ ਕਰੋ, ਤੁਹਾਨੂੰ ਮੈਂ ਚੌਂ ਦਿਨਾਂ ਵਿੱਚ ਗਾਣਾ ਤਿਆਰ ਹੋ ਜਾਂਦਾ, ਹੋ ਜਾਂਦਾ ਗਾਣਾ।
ਹੂੰ।
ਹਾਂ ਹਾਂ, ਹੁਣ ਅਸੀਂ ਤੁਹਾਨੂੰ ਮੈਂ ਦੱਸਦਾ, ਸਾਡਾ ਇੱਕ ਗੀਤ ਦਾ ਦਵਿੰਦਰ ਜੱਸਲ ਜੀ ਆ, ਉਹਨਾਂ ਨੇ ਗੀਤ ਫੇਸਬੁੱਕ 'ਤੇ ਪਾ ਦਿੱਤਾ ਹੈ ਨਾ, ਜਿੱਦਾਂ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਫਤਿਹ ਗੱਜ ਕੇ ਬੁਲਾਇਓ।
ਇਹ ਚੀਜ਼ਾਂ ਦਾ ਡਿਫਰੈਂਸ ਲੱਗਾ ਤੁਹਾਨੂੰ? ਹੂੰ।
ਅਤੇ ਮੈਂ ਜੋ ਫੇਸਬੁੱਕ 'ਤੇ ਦੇਖਿਆ, ਮੈਂ ਉਹਨੂੰ ਕਾਲ ਕੀਤੀ, ਮੈਂ ਕਾਲ ਕੀਤੀ, ਮੈਂ ਕਿਹਾ ਇੱਦਾਂ ਕਰੋ ਭਾਅ ਜੀ, ਇਹ ਗਾਣਾ ਆਪਾਂ ਰਿਕਾਰਡ ਕਰਨਾ।
ਹੂੰ।
ਮੈਂ ਕਿਹਾ ਰਿਕਾਰਡ ਕਰਨਾ, ਇਹ ਸ਼ਨੀਵਾਰ ਦੀ ਗੱਲ ਆ।
ਹੂੰ।
ਅਤੇ ਕਹਿੰਦੇ ਓਕੇ। ਮੈਂ ਕਿਹਾ ਪਹਿਲਾਂ ਐਡਿਟ ਕਰੋ। ਉਹ ਵਿੱਚੇ ਮੈਂ ਕੰਨ ਲਾ ਕੇ ਮੈਂ ਸਾਡੇ ਬੇਬੀ ਸਰਗਮ, ਉਹ ਮੈਂ ਡੈਡੀ ਨਾਲ ਗੱਲ ਕੀਤੀ ਅਤੇ ਮੈਂ ਕਿਹਾ ਵੀ ਆਹ ਗਾਣਾ ਆਪਾਂ ਕਰਨਾ, ਵੀ ਕੰਪੋਜ਼ ਕਰੋ।
ਹੂੰ।
ਕੁਦਰਤੀ ਜਿੱਦਾਂ ਵੀ ਸਾਡਾ ਸੋਮਵਾਰ ਦਾ ਮਿਊਜ਼ਿਕ ਰੱਖਿਆ ਸੀਗਾ ਅਤੇ ਉਹ ਸੋਮਵਾਰ ਗਏ ਆ, ਸੋਮਵਾਰ ਉਹਨੇ ਗਾਣਾ ਕਰਤਾ, ਓਕੇ ਹੋ ਗਿਆ।
ਹੂੰ।
ਅਤੇ ਉਦੋਂ ਧੁੰਦਾਂ ਦੀ ਵੀਡੀਓ ਨਹੀਂ ਅਸੀਂ ਕੀਤੀ ਕਿਉਂਕਿ ਧੁੰਦਾਂ ਪੈਂਦੀਆਂ ਸੀ, ਅਸੀਂ ਫਿਰ ਪੋਸਟਰ ਲੈ ਗਾਣਾ ਪਾਤਾ।
ਹੂੰ। ਅੱਛਾ।
ਹਾਂਜੀ, ਅਸੀਂ ਇੱਦਾਂ ਵੀ ਕੰਮ ਕੀਤੇ ਆ।
ਤੇ ਜਿੱਦਾਂ ਸਰ ਤੁਸੀਂ ਅੱਜ ਖੁਦ ਸਿੰਗਰ ਤਾਂ ਹੈਗੇ ਹੀ ਸੀਗੇ ਪਹਿਲਾਂ ਦੇ ਹੀ, ਤੇ ਪਹਿਲਾਂ ਤੁਸੀਂ ਜਿੱਦਾਂ Struggle ਟਾਈਮ ਦੀਆਂ ਗੱਲਾਂ ਦੱਸੀਆਂ, ਤੁਸੀਂ ਕਿਸੇ ਸਿੰਗਰ ਮਤਲਬ ਜਿੱਦਾਂ ਕਿਸੇ ਕੰਪਨੀ ਕੋਲ ਜਾਣਾ, ਪ੍ਰੋਡਿਊਸਰਸ ਕੋਲ ਜਾਣਾ, ਮਿੰਨਤਾਂ ਕਰਨੀਆਂ, ਤਰਲੇ ਕਰਨੇ ਕਿ ਮੇਰਾ ਇੱਕ ਗਾਣਾ ਰਿਲੀਜ਼ ਕਰਵਾ ਦਿਓ, ਲਾਂਚ ਕਰਵਾ ਦਿਓ, ਪੈਸਾ ਲਾ ਦਿਓ, ਮੈਨੂੰ ਗਾਣਾ ਆਪਣੀ ਕੰਪਨੀ 'ਚ ਕਰਵਾ ਦਿਓ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਦੇ ਜੋ ਡੇਟ, ਜੋ ਅੱਜ ਦੇ ਟਾਈਮ ਚੱਲ ਰਿਹਾ, ਤੁਹਾਡੇ ਕੋਲ ਆਪਣੀ ਕੰਪਨੀ ਆ, ਫਿਰ ਉਹਦੇ ਵਿੱਚ ਤੁਹਾਨੂੰ ਕੀ ਡਿਫਰੈਂਸ ਲੱਗਾ?
ਜੀ, ਮੇਰੇ ਨਾਲ ਹੋ ਚੁੱਕੀ ਹੈ।
ਹੂੰ।
ਮੇਰੀ ਇਹ ਗੀਤ ਕਰਨਾ ਸੀਗਾ ਕਿਸੇ ਨੇ, ਅਤੇ ਅਸੀਂ ਗਏ ਸਟੂਡੀਓ ਗਏ, ਗੀਤ ਆ ਜੀ, ਕਹਿੰਦੇ ਗਾਓ।
ਹੂੰ।
ਚਲੋ ਮੈਨੂੰ ਵੈਸੇ ਗੀਤ ਦਿੱਤਾ ਵੀ ਗਾ ਲਓ ਹੈ ਨਾ, ਵੀ ਕੋਈ ਰਿਆ ਨਹੀਂ।
ਹੂੰ।
ਮੈਂ ਕਿਹਾ ਉਹ ਧਰਮ ਸੀਗਾ ਇੱਕ ਪ੍ਰੋਜੈਕਟ ਕਿਸੇ ਦਾ। ਅਤੇ ਜਦੋਂ ਕਹਿੰਦੇ ਵੀ ਨਹੀਂ ਤੇਰੀ ਆਵਾਜ਼ ਠੀਕ ਨਹੀਂ ਹੈਗੀ, ਬਾਹਰ ਬੈਠੋ, ਅਤੇ ਬਾਹਰ ਬੈਠੋ।
ਹੂੰ।
ਚਲੋ ਉਹ ਕਰਦੇ ਰਹੇ ਅਤੇ ਅਸੀਂ ਘੰਟਾ ਦੋ ਘੰਟੇ ਬੈਠੇ, ਅਸੀਂ ਦਫ਼ਤਰ ਨੂੰ ਆ ਗਏ। ਉਹ ਬਾਅਦ ਦੇ ਵਿੱਚ ਉਹੀ ਗੀਤ ਕਿਸੇ ਲੇਡੀਜ਼ ਆਰਟਿਸਟ ਨੇ ਗਾਇਆ।
ਹੂੰ। ਹੂੰ।
ਮੈਂ ਕੋਈ ਗੱਲ ਨਹੀਂ। ਅੱਜ ਜਿਹੜੀ ਸਾਡੀ ਕੰਪਨੀ ਹੈ ਜਾਂ ਅਸੀਂ ਕਿਸੇ ਨੂੰ ਕਹਿੰਦੇ ਹਾਂ ਹੈ ਨਾ, ਜਿਹਨੇ ਗਾਣਾ ਗਾਇਆ ਤੇ ਉਹਨੂੰ ਕਹੀਦਾ ਅੱਜ ਗਾਓ ਯਾਰ, ਅਸੀਂ ਨਹੀਂ ਕਿਸੇ ਨੂੰ ਕਿਹਾ। ਇਹ ਤਾਂ ਉਹ ਵੀ ਬੰਦੇ ਵੀ ਤੁਸੀਂ ਗਾਓ, ਤੁਸੀਂ ਅੱਗੇ ਆ ਜਾਓ।
ਹੂੰ।
ਇਹ ਡਿਫਰੈਂਟ ਹੈਗਾ ਅੱਜ ਤੇ ਉਸ ਸਮੇਂ ਦਾ, ਕਿਉਂਕਿ ਕਹਿੰਦੇ ਨੇ ਵਕਤ ਇੱਕੋ ਜਿਹਾ ਨਹੀਂ ਰਹਿੰਦਾ ਨਾ।
ਉਦੋਂ ਕਿਸੇ ਟਾਈਮ ਅਸੀਂ ਮਿੰਨਤਾਂ ਕਰਦੇ ਹੁੰਦੇ ਸੀ ਜਾਂ ਸਾਡਾ ਗਾਣਾ ਕਰ ਦਿਓ।
ਹੂੰ
ਅੱਜ ਅਸੀਂ ਕਹਿੰਦਾ ਆ ਜਾਓ ਯਾਰ ਗੱਲ, ਸਭ ਤੋਂ ਵੱਡੀ ਗੱਲ ਹੈ ਕਿਸੇ ਤੇ ਪੈਸਾ ਲਾਉਣਾ ਹੈ ਨਾ, ਬਹੁਤ ਵੱਡੀ ਗੱਲ ਹੈ।
ਹੂੰ
ਸਾਡੇ ਤਾਂ ਕਿਸੇ ਨੇ ਲਾਇਆ, ਪਰ ਅਸੀਂ ਲਾਉਂਦੇ।
ਬਹੁਤ ਵਧੀਆ ਲੱਗਾ ਸਰ, ਤੁਸੀਂ ਆਪਣੇ ਦਿਲ ਦੀਆਂ ਗੱਲਾਂ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਹੁਣ ਸਮਾਂ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਸਰ, ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ।
ਸੋ ਸਭ ਤੋਂ ਪਹਿਲਾਂ ਧੰਨਵਾਦ ਫੋਕ ਐਂਡ ਬੀਟ the Puri team ਦਾ ਧੰਨਵਾਦ, ਔਰ ਨਾਲ ਨਾਲ ਤੁਹਾਡਾ ਵੀ ਧੰਨਵਾਦ ਜੀ, ਜਿਨ੍ਹਾਂ ਨੇ ਰੁਝੇਵਿਆਂ ਭਰੀ ਜ਼ਿੰਦਗੀ ਵਿੱਚੋਂ ਨਾਚੀਜ਼ ਨੂੰ ਟਾਈਮ ਦਿੱਤਾ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ ਜੀ।
ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵੀਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਤੁਹਾਡੇ ਰੂਬਰੂ ਹੋਵਾਂਗੀ। ਤਦ ਤੱਕ ਲਈ ਮੈਨੂੰ ਨੈਂਸੀ ਅਰੋੜਾ ਨੂੰ ਦਿਓ ਇਜਾਜ਼ਤ। ਧੰਨਵਾਦ।